John Deere ਚੁਰੰਜਾ ਜ਼ੀਰੋ ਪੰਜ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ ਇਸ ਟਰੈਕਟਰ ਦੀ ਅੱਜ ਕੱਲ੍ਹ। ਤੇ ਇਹਦੇ ਵਿੱਚ ਆ ਗਿਆ ਨਵਾਂ ਮਾਡਲ ਵੀ ਟੂ। ਆਪਣੇ ਨਾਲ ਬਾਈ ਜੀ ਮਨਦੀਪ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ, ਬਹੁਤ ਵਧੀਆ।
ਇਹ ਬਾਈ ਜੀ ਕਦੋਂ ਕੁ ਆਇਆ ਆਪਣਾ ਵੀ ਟੂ ਤੇ ਕੀ ਫਰਕ ਪਾਇਆ?
ਇਹ ਹੁਣ ਫਰਕ ਆਪਣਾ Ranjodh ਬਾਈ, ਇਹਦੇ ਚ ਜਿਵੇਂ ਪਹਿਲਾਂ ਵੀ ਵਨ ਆਉਂਦਾ ਸੀਗਾ, ਵੀ ਵਨ ਵੀ ਟੂ ਅੱਗੇ ਵੀ ਮੈਂ ਕਈ ਵਾਰੀ ਦੱਸਿਆ ਵਾ, ਇਹ ਕੋਈ ਸਪੈਸ਼ਲ ਨਹੀਂ ਹੈਗਾ।
ਹਾਂਜੀ ਹਾਂਜੀ
ਮਤਲਬ ਜਦੋਂ ਵੀ ਕੰਪਨੀ ਕੋਈ ਟਰੈਕਟਰ 'ਚ ਸਪੀਡ ਚੇਂਜ ਕਰੂਗੀ ਤਾਂ ਉਹ ਵਰਜਨ ਹੋ ਗਿਆ, ਵਰਜਨ ਵਨ, ਵਰਜਨ ਟੂ।
ਹੂੰ ਹੂੰ
ਜਿਵੇਂ ਤੁਸੀਂ ਪੁਰਾਣੇ ਚੌਦਾਂ ਪੰਦਰਾਂ ਮਾਡਲ ਤੋਂ ਪਹਿਲਾਂ ਟਰੈਕਟਰਾਂ ਦੇ ਚੌਦਾਂ ਚੌਦਾਂ ਵੀ ਹੁੰਦਾ ਸੀ, ਹਾਂ ਚੌਦਾਂ ਨਾ, ਉਹ ਮਤਲਬ ਉਹਦਾ ਮਤਲਬ ਵੀ ਚੌਦਾਂ ਮਤਲਬ ਚੌਦਾਂ ਵਾਰ ਉਹਦੀ ਸਪੀਡ ਚੇਂਜ ਹੋ ਗਈ ਟਰੈਕਟਰ ਦੀ, ਮਤਲਬ ਚੌਦਾਂ ਤਰ੍ਹਾਂ ਦੀ ਸਪੀਡਾਂ ਆਉਂਦੀਆਂ ਉਹਦੇ 'ਚ।
ਹਾਂ, ਜਿਵੇਂ ਆਪਣਾ ਚੌਦਾਂ ਤੇ ਆ। ਹਾਂ, ਆਪਣੇ ਚੌਦਾਂ ਹੀ ਆ। ਹਾਂ, ਠੀਕ ਹੈ, ਚੌਦਾਂ ਤਰ੍ਹਾਂ ਦੀਆਂ ਆ ਗਈਆਂ।
ਹਾਂ, ਉਹ ਅਲੱਗ-ਅਲੱਗ ਸਟੇਟਾਂ 'ਚ, ਜਿਵੇਂ ਸਾਊਥ ਚੋਰ ਆ, ਉਵੇਂ ਇਹਦੇ 'ਚ ਹਜੇ ਨਵੇਂ ਲਾਂਚ ਹੋਏ ਕਰਕੇ ਵੀ ਟੂ ਤੇ ਪਹੁੰਚਿਆ, ਹੁਣ ਗਾਂਹ ਕੋਈ ਇੰਪਰੂਵਮੈਂਟ ਕਰਾਂਗੇ ਵੀ ਥ੍ਰੀ ਹੋ ਜਾਊਗਾ। ਆਹੋ ਹਾਂ, ਇਹਦੀ ਪਹਿਲਾਂ ਸੀਗੀ ਜਿਵੇਂ ਇੱਕ ਪੁਆਇੰਟ ਨੌਂ ਸੀਗੀ ਸੇਮ ਪਹਿਲੇ ਲੋ ਗੇਅਰ ਦੀ, ਤੇ ਉਹ ਹੁਣ ਘਟਾ ਕੇ ਵੀ ਟੂ ਚ ਜਿਵੇਂ ਲੋਕਾਂ ਦੀ ਥੋੜੀ ਡਿਮਾਂਡ ਸੀ, ਕੁਛ ਏਰੀਏ 'ਚ ਹੈਗੀ ਹੈ ਡਿਮਾਂਡ, ਸਾਰੇ ਨਹੀਂ ਮੈਂ ਕਹਿੰਦਾ ਲਓ, ਪਰ ਹਾਂ ਮੈਂ ਐਵੇਂ ਕਹਿੰਦਾ ਵੀ ਹਰੇਕ ਬੰਦਾ ਐਵੇਂ ਚੱਕ ਕੇ ਵੀ ਵੀ ਟੂ ਆ ਗਿਆ ਪਤਾ ਨਹੀਂ ਵਧੀਆ ਵਾ।
ਹੁਣ ਇਹਦੀ ਸਲੋ ਸਪੀਡ ਆਪਾਂ ਕਿੰਨੀ? ਹੂੰ ਹਾਂਜੀ ਹਾਂਜੀ ਇਹ ਗੱਲ ਤੁਸੀਂ ਹਾਂ ਅੱਗੇ ਵੀ ਕਹਿੰਦੇ ਹੁੰਦੇ ਹੋ। ਹੂੰ
ਜਿਹੋ ਜਿਹੀ ਤੁਹਾਡਾ ਏਰੀਆ, ਜਿਹੋ ਜਿਹੀ ਤੁਹਾਡੀ ਰਿਕੁਆਇਰਮੈਂਟ ਆ, ਉਸ ਹਿਸਾਬ ਨਾਲ। ਜੇ ਤੁਸੀਂ ਸੁਪਰ ਸੀਡਰ ਵਗੈਰਾ ਚਲਾਉਣਾ ਹੈ ਨਾ, ਉਹ ਵੀ ਜੇ ਪਰਾਲੀ ਪੂਰੀ ਫੁੱਲ ਪਾਉਣੀ ਆ, ਵੱਡਾ ਪਾਉਣਾ ਤਾਂ ਲੋੜ ਆ, ਨਹੀਂ ਅਦਰਵਾਈਜ਼ ਇੱਕ ਪੁਆਇੰਟ ਨੌਂ ਚ ਵੀ ਸੁਪਰ ਸੀਡਰ ਬਹੁਤ ਵਧੀਆ ਚੱਲਦਾ, ਪੂਰਾ ਵਧੀਆ ਚੱਲਦਾ ਇਹ 'ਚ।
ਹਾਂ, ਉਹ ਹੈਗਾ ਇੱਕ ਪੁਆਇੰਟ ਨੌਂ ਵੀ ਵਨ ਚ।
ਮਤਲਬ ਵੀ ਵਨ ਵਿੱਚ, ਵੀ ਵੀ ਵਨ ਚ ਵੀ ਸੁਪਰ ਸੀਡਰ ਬਹੁਤ ਵਧੀਆ ਚੱਲਦਾ।
ਹਾਂ, ਇਹ ਕਿੰਨਾ ਆ ਗਿਆ?
ਇਹ ਇਹ ਇੱਕ ਪੁਆਇੰਟ ਪੰਜ ਆ ਗਿਆ, ਥੋੜਾ ਜਿਹਾ ਘਟਾਤਾ ਉਦੋਂ, ਠੀਕ ਹੈ ਜੀ, ਚਾਰ ਪੁਆਇੰਟ ਚਾਰ ਦਾ ਫਰਕ ਪੈ ਗਿਆ।
ਇਹ ਨੌਂ ਤੇ ਚਾਰ ਦਾ ਫਰਕ ਪੈ ਗਿਆ ਜੀ।
ਹੂੰ ਨਹੀਂ ਨਹੀਂ ਬਾਲਾ ਅੱਧੋ ਅੱਧੀ ਨਹੀਂ ਹੈਗਾ, ਪਰ ਫਰਕ ਮਹਿਸੂਸ ਹੁੰਦਾ।
ਫਿਰ ਕੋਈ ਬਾਹਲਾ ਜ਼ਿਆਦਾ ਤਾਂ ਨਹੀਂ, ਅੱਧੋ ਅੱਧ ਤਾਂ ਨਹੀਂ ਹੈਗਾ। ਹੂੰ
ਜਿਵੇਂ ਤੁਸੀਂ ਦਸ ਕਿੱਲਿਆਂ ਤੇ ਲਾ ਲਓ ਤੁਸੀਂ ਅੱਧਾ ਪੌਣਾ ਕਿੱਲੇ ਦਾ,
ਹਾਂ, ਦਸਾਂ ਕਿੱਲਿਆਂ ਮਗਰ।
ਹਾਂ ਇੰਨਾ ਇੰਨਾ ਕੁ ਫਰਕ ਪਊਗਾ ਹੈ ਨਾ।
ਬਾਕੀ ਜਿਹੜੇ ਤੋਰੇ ਬਾਈ ਜੀ ਇਹਦੇ ਮਤਲਬ ਉੱਪਰਲੇ।
ਹਾਂ, ਬਾਕੀ ਵੀ ਚੇਂਜ ਆ, ਸੋਰੀ ਚੇਂਜ ਹੋਏ ਆ, ਜਿਵੇਂ ਬੀ ਥ੍ਰੀ ਤੇ ਸ਼ਾਇਦ ਬੀ ਸੀ ਥ੍ਰੀ ਡਿਫਰੈਂਸ ਸੀਗਾ ਜ਼ਿਆਦਾ ਗੇਅਰ ਦਾ, ਉਹ ਘਟ ਗਿਆ ਥੋੜਾ ਜਿਹਾ।
ਠੀਕ ਠੀਕ ਹੈ ਜੀ।
ਹਾਂ, ਟੌਪ ਸਪੀਡ ਸੇਮ ਆ।
ਇਹਦਾ ਤੇ ਜਿਹੜਾ ਬਵੰਜਾ ਦਸ ਆਪਣਾ, ਇਹਨਾਂ ਦੀਆਂ ਸਪੀਡਾਂ ਦਾ ਕਿੰਨਾ ਕੁ ਫਰਕ ਹੈ ਜੀ?
ਹਾਂਜੀ ਹਾਂਜੀ, ਇਹਦਾ ਪੁਆਇੰਟ ਵਨ ਦਾ ਹੀ ਫਰਕ ਆ ਟਾਇਰਾਂ ਸਾਈਜ਼ ਦਾ। ਉਹ ਸੋਲਾਂ ਨੂੰ ਅਠਾਈ ਟਾਇਰ ਆ, ਇਹ ਸੋਲਾਂ ਨੂੰ ਤੀਹ ਆ।
ਹਾਂ,
ਉਹ ਜਿੰਨਾ ਕੁ ਸਾਈਜ਼ ਵੱਡਾ ਟਾਇਰ ਦਾ ਉਨੀ ਕੀ ਫਰਕ ਆ ਜਾਂ, ਹਾਂ ਅਦਰਵਾਈਜ਼ ਕੋਈ ਬੜਾ ਫਰਕ ਨਹੀਂ।
ਇੱਕ ਪੁਆਇੰਟ ਦਾ ਹੀ ਫਰਕ। ਠੀਕ ਆ। ਬਾਕੀ ਕੋਈ ਟਰੈਕਟਰ ਦੇ ਵਿੱਚ ਚੇਂਜਿੰਗ ਕੁਛ? ਬਾਕੀ ਇੰਜਨ ਉਂਜਨ ਸਭ ਸੇਮ ਆ ਜੀ, ਲਿਫਟ ਸੇਮ ਆ, ਬਾਕੀ ਇਕੱਲੀ ਤੋਰ ਸਪੀਡਾਂ ਹੀ।
ਹਾਂ, ਬਾਕੀ ਸਭ ਕੁਝ ਸੇਮ ਆ, ਬਾਕੀ ਨਹੀਂ ਕੁਝ ਚੇਂਜ, ਨਾ ਨਾ ਕੁਛ ਨਹੀਂ ਚੇਂਜ, ਬਾਕੀ ਉਹ ਸਪੀਡਾਂ 'ਚ ਬਸ ਇੱਕ ਹੈ ਵੀ ਇਹ ਮਹੀਨੇ ਬੁਕਿੰਗ ਤੇ ਆਉਂਦਾ ਇੰਨਾ।
ਅੱਛਾ, ਇਹ ਮਹੀਨੇ ਦੀ ਵੇਟਿੰਗ ਦੇ ਆ।
ਹਾਂ, ਵੀ ਟੂ ਥੋੜਾ ਮਹੀਨੇ ਦੀ ਵੇਟਿੰਗ ਤੇ ਆ, ਕਿਉਂਕਿ ਵੀ ਵਨ ਜ਼ਿਆਦਾ ਪਹਿਲਾਂ ਵਿਕਦਾ ਸੀਗਾ ਤਾਂ ਕੰਪਨੀ ਉਹਦੀ ਪ੍ਰੋਡਕਸ਼ਨ ਜ਼ਿਆਦਾ ਵਾ, ਜੇ ਇਹ ਜ਼ਿਆਦਾ ਵਿਕਣ ਲੱਗ ਗਿਆ ਇਹ ਵੱਧ ਵਿਕਣ ਲੱਗ ਜੂਗਾ।
ਹਾਂ ਹੂੰ
ਫਿਲਹਾਲ ਅਜੇ ਲੈਣਾ ਤਾਂ ਮਹੀਨੇ ਦੀ,
ਬਾਈ ਜੀ ਟਰੈਕਟਰ ਤਾਂ ਮੈਨੂੰ ਲੱਗਦਾ ਆਪਣੇ ਸਾਰੇ ਹਫਤੇ ਦੋ ਚਾਰ ਦਿਨ ਦੀ ਵੇਟਿੰਗ ਦੀ ਆ, ਪੰਦਰਾਂ ਦਿਨ ਲੱਗ ਜਾਂਦੇ ਨਾ।
ਹਾਂ ਪੰਦਰਾਂ ਦਿਨ ਤਾਂ ਲੱਗ ਜਾਂਦੇ ਆ, ਪੰਦਰਾਂ ਦਿਨ ਤਕਰੀਬਨ, ਬਵੰਜਾ ਦਸ ਨੂੰ ਛੱਡ ਕੇ ਬਾਕੀ ਤਕਰੀਬਨ ਸਾਰੇ ਪੰਦਰਾਂ ਦਿਨ ਦੀ ਵੇਟਿੰਗ ਤੇ ਹੀ ਚੱਲਦਾ ਕੰਮ।
ਹੂੰ ਤੇ ਬਵੰਜਾ ਦਸ ਦੀ ਕਿੰਨੀ ਵੇਟਿੰਗ ਆ?
ਬਵੰਜਾ ਦਸ ਨੂੰ ਪੰਜ ਚਾਰ ਦਿਨ ਲੱਗ ਜਾਂਦੇ ਆ, ਹਾਂ ਪੰਜ ਦਿਨ, ਹਫਤਾ ਰੱਖੋ ਬਸ, ਹਫਤੇ ਦਾ ਪ੍ਰੋਸੈਸ ਆ ਜੀ।
ਪੰਜ ਚਾਰ ਦਿਨ ਚ ਆ ਜਾਂਦੇ।
ਹਾਂਜੀ,
ਤੇ ਇਹ ਟਰੈਕਟਰ ਦੀ ਫੁੱਲ ਵੀਡੀਓ ਆਪਣੇ ਪੇਜ ਤੇ ਹੈਗੀ ਆ। ਹੁਣ ਮੇਰੇ ਸਵਾਲ ਜਿਹੜੇ ਦੋ ਚਾਰ,
ਹਾਂਜੀ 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 ਹਾਂਜੀ
ਟਰੈਕਟਰ ਦੇ ਨਾ ਕਲੱਚ ਤੋਂ ਜ਼ਿਮੀਂਦਾਰ ਵੀਰ ਬਹੁਤ ਕਲਪਦੇ ਆ। ਜਿਵੇਂ ਆਪਣੇ ਡੀਜ਼ਲ ਦਾ ਮਿੱਥ ਬਣ ਗਿਆ ਸੀ ਨਾ ਦਿਮਾਗ 'ਚ ਵੀ John Deere ਡੀਜ਼ਲ ਜ਼ਿਆਦਾ ਖਾਂਦਾ, ਉਦਾਂ ਹੀ ਹੁਣ ਕਲੱਚ ਵਾਲੀ ਪ੍ਰੋਬਲਮ ਆ।
ਹਾਂਜੀ ਹਾਂਜੀ ਹੂੰ ਹਾਂ, ਉਹ ਉਹ ਮੈਂ ਦੱਸਦਾ ਮੈਂ ਦੱਸਦਾ ਕੀ ਹੈ ਜੀ।
ਪ੍ਰੋਬਲਮ ਲਾ ਲਓ ਉਹਨੂੰ, ਕੁਛ ਲਾ ਲਓ ਤੁਸੀਂ, ਉਹਨੂੰ ਮਾੜਾ ਦੱਸ ਦਿਓ। ਬਹੁਤ ਜਲਦੀ ਉੱਡਦੀ ਕਹਿੰਦੇ ਕਲੱਚ ਪਲੇਟ।
ਉਹ ਜਦੋਂ ਤੁਸੀਂ ਇਹ ਨਵੇਂ ਨਵੇਂ ਆਏ ਸੀ ਨਾ ਕਲੱਚ ਚੁਰੰਜਾ ਪੰਜ ਟਰੈਕਟਰ, ਇਹਦੇ 'ਚ ਪੰਜ ਫਰੀ ਆਉਂਦੀ ਸੀ ਕਲੱਚ ਪਲੇਟ।
ਹੂੰ ਠੀਕ ਹੈ ਜੀ,
ਇੱਕ ਤਾਂ ਕੰਪਨੀ ਨੇ ਹੁਣ ਉਹ ਚੇਂਜ ਕਰਕੇ ਸੱਤ ਫਰੀ ਕਰਤੀ, ਠੀਕ ਹੈ ਜੀ, ਕੰਪਨੀ ਨੇ ਇੰਪਰੂਵ ਕਰਤਾ।
ਓਕੇ, ਠੀਕ ਹੈ ਜੀ।
ਦੂਜਾ ਪ੍ਰੋਬਲਮ ਇਹ ਸੀ ਵੀ ਟਰੈਕਟਰ ਦੇ ਇੰਜਣ 'ਚ ਜਾਨ ਜ਼ਿਆਦਾ ਵਾ ਲੋਕ, ਇਹਦਾ ਮੈਂ ਤੁਹਾਨੂੰ ਹੁਣ ਸੌ ਸੌਖਾ ਡਿਟੇਲ 'ਚ ਡਿਟੇਲ 'ਚ ਹਿਸਾਬ ਦਿੰਦਾ ਵੀ ਲਾਈਫ ਕਿਵੇਂ ਵਧਾਉਣੀ ਹੈ।
ਮਾੜਾ ਜਿਹਾ ਉਹ ਹਾਂ ਹਾਂ ਹਾਂ
ਇਹਦਾ ਨਾ ਮੇਨ ਜਿਹੜਾ ਅਸੀਂ ਅਬਜ਼ਰਵ ਕੀਤੀ ਹੈ ਗੱਲ ਕਲੱਚ ਦੀ, Ranjodh ਬਾਈ, ਟਰੈਕਟਰ ਦੀ ਐਕਚੁਅਲੀ ਕੀ ਆ, ਆਪਣੇ ਲੋਕਾਂ ਥੋੜ੍ਹਾ ਚਲਾਉਣ 'ਚ, ਜੇ ਹੁਣ ਬਾਈਆਂ ਨੇ ਬਹੁਤ ਕਹਿਣਾ ਵੀ ਚੱਲ ਤੈਨੂੰ ਵੱਧ ਆਉਂਦਾ, ਪਰ ਮੈਂ ਤੈਨੂੰ ਦੱਸਦਾ ਜਿਹੜਾ ਚਲਾਉਣ ਦਾ ਇੱਕ ਸਾਈਕੋਲੋਜੀਕਲ ਤਰੀਕਾ ਹੈ ਵੀ ਜਿੰਨੀ ਦੇਰ ਟਰੈਕਟਰ ਦਾ ਇੰਜਣ ਦਬਦਾ ਜਾਂ ਨਹੀਂ, ਆਪਾਂ ਵੱਡਾ ਗੇਅਰ ਲਾਈ ਜਾਂਦੇ।
ਹਾਂਜੀ ਹਾਂ ਹਾਂ ਹਾਂਜੀ। ਆਪਾਂ ਲਾਈ ਜਾਂਦੇ ਆ
ਇਹ ਸਾਰਿਆਂ ਦੀ ਆਦਤ ਆ, ਹਾਂ ਸਾਰਿਆਂ ਦੀ ਆਦਤ ਆ ਵੀ ਜੇ ਚੱਲਦਾ ਤਾਂ ਵੱਡਾ ਦੇ ਦਿਓ, ਵੀ ਐ ਪਿੱਛੇ ਨਹੀਂ ਦੇਖਣਾ ਕੀ ਆ, ਕਿਹੜਾ ਇੰਪਲੀਮੈਂਟ ਆ, ਕੁਛ ਨਹੀਂ ਹੈ।
ਸਭ ਦੀ, ਆਪਾਂ ਮੇਰੀ ਵੀ ਐਂ ਸਭ ਦੀ। ਹਾਂ, ਦੇ ਦੋ ਐਂ ਹੀ ਆ। ਹਾਂ
ਪਰ ਜਿਹੜੇ ਸਹੀ ਇੱਕ ਰੂਲ ਜੇ ਆ ਨਾ ਕੰਪਨੀਆਂ ਦੇ ਬਣਾਏ ਹੋਏ ਵੀ ਕਿਹੜਾ ਇੰਪਲੀਮੈਂਟ ਕਿਹੜੀ ਸਪੀਡ ਤੇ ਚੱਲਣਾ, ਉਹ ਜਿਵੇਂ ਮੈਂ ਤੁਹਾਨੂੰ ਉਦਾਹਰਨ ਤੌਰ ਤੇ ਦੱਸ ਦਿੰਦਾ, ਹਲ ਤਵੀਆਂ ਗੱਲ ਕਰਦੇ ਆਪਾਂ ਬਾਹਲੀ, ਹਲ ਤਵੀਆਂ ਸੱਤ ਤੋਂ ਦਸ ਦੇ ਵਿੱਚ ਵਿੱਚ ਚੱਲਦੀਆਂ, ਸੱਤ ਕਿਲੋਮੀਟਰ ਤੋਂ ਦਸ ਕਿਲੋਮੀਟਰ ਸਪੀਡ ਦੇ ਵਿੱਚ ਵਿੱਚ ਪਰ ਆਵਰ ਦੀ ਸਪੀਡ ਦੇਖਣੀ ਆ ਤੁਸੀਂ।
ਹੂੰ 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 ਸੱਤ ਤੋਂ ਦਸ ਪਰ ਆਵਰ। ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਇਹ ਟਰੈਕਟਰ ਹੁਣ ਆਪਾਂ ਚਲਾਉਂਦੇ ਆ ਇਹਨੂੰ ਸੋਲਾਂ ਸੌ ਸਤਾਰਾਂ ਸੌ ਤੇ, ਤੁਸੀਂ ਨਾਰਮਲ ਰੂਟ ਤੇ ਦੇਖ ਲਓ ਸੋਲਾਂ ਸੌ ਸਤਾਰਾਂ ਸੌ ਚ ਕਿਹੜੇ ਗੇਅਰ 'ਚ ਇੰਨੀ ਸਪੀਡ ਆਊ, ਠੀਕ ਹੈ ਜੀ।
ਹੂੰ ਹੂੰ ਹਾਂ, ਉੱਥੇ ਜਿਹਨੂੰ ਆਪਾਂ ਹਾਂ ਹਾਂ
ਉਹ ਗੇਅਰ ਸਿਲੈਕਟ ਕਰੋ, ਸੋਲਾਂ ਸਤਾਰਾਂ ਸੌ ਸਪੀਡ ਰੱਖੋ। ਇਹ ਨਾ ਕਹੋ ਵੀ ਗੇਅਰ ਵੱਡਾ ਲੈਂਦਾ ਦੇ ਦਾਂ। ਜਦੋਂ ਤੁਸੀਂ ਟਰੈਕਟਰ ਨੇ ਵੱਡਾ ਗੇਅਰ ਲੈ ਲੈਣਾ, ਪ੍ਰੋਬਲਮ ਕੀ ਹੈ, ਇੰਜਨ ਨੇ ਜ਼ੋਰ ਮਾਰਨਾ, ਟਰੈਕਟਰਾਂ ਨੇ ਟਾਇਰਾਂ ਨੇ ਰੁਕਣਾ, ਵਿਚਾਲੇ ਕਲੱਚ ਹੀ ਮਸਲਾ ਜਾਣਾ, ਸਮਝ ਗਏ?
ਹਾਂ ਹੂੰ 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 ਕਲੱਚ ਪਲੇਟ ਆ ਗਿਆ। ਹਾਂ
ਜਦੋਂ ਸਹੀ ਗੇਅਰ ਦੀ ਰੇਸ਼ੋ ਸਿਲੈਕਟ ਨਹੀਂ ਹੋਊਗੀ, ਇੰਜਨ ਦਾ ਦਬਣਾ ਨਹੀਂ, ਉਹ ਫਿਰ ਜ਼ੋਰ ਕਲੱਚ ਤੇ ਪਊ, ਕਲੱਚ ਗਰਮ ਹੋਊ, ਮੈਲਟ ਹੋਊ, ਟੈਂਪਰ ਹੋਊ, ਆਵਾਜ਼ ਕਰੂ, ਆਹ ਪ੍ਰੋਬਲਮ ਜਿਹੜੀ ਇਹ
ਹੂੰ ਹੂੰ ਵੀ ਜਦੋਂ ਕਲੱਚ ਪਲੇਟ ਤੇ ਦਬਾਅ ਹੀ ਇੰਨਾ ਜ਼ਿਆਦਾ ਆ ਗਿਆ।
ਬਿਲਕੁਲ ਜਦੋਂ ਤੁਸੀਂ ਗਲਤ ਸਪੀਡ ਸਿਲੈਕਟ ਕਰ ਲਈ, ਮਤਲਬ ਹੁਣ ਜਿਹੜੀ ਜਿਹੜਾ ਇੰਪਲੀਮੈਂਟ ਹਲ ਆ ਮੰਨ ਲਓ ਮੈਕਸੀਮਮ ਉਹਨੂੰ ਦਸ ਸਪੀਡ ਵੱਡੇ ਟਰੈਕਟਰ ਚਾਹੀਦੀ ਹੈ ਮੈਕਸੀਮਮ, ਹੁਣ ਉਹਨੂੰ ਤੁਸੀਂ ਚੌਦਾਂ ਵਾਲਾ ਗੇਅਰ ਲਾ ਲਿਆ, ਬਾਰਾਂ ਵਾਲਾ ਗੇਅਰ ਲਾ ਲਿਆ, ਠੀਕ ਹੈ, ਉਹ ਤੁਰੂਗਾ, ਟਰੈਕਟਰ ਦਬਣਾ ਵੀ ਨਹੀਂ, ਪਰ ਉਹ ਅਲਟੀਮੇਟਲੀ ਜਿਹੜਾ ਜ਼ੋਰ ਪੈਣਾ ਉਹ ਕਲੱਚ ਤੇ ਹੀ ਪੈਣਾ ਤੇ ਕਲੱਚ ਦੀ ਲਾਈਫ ਘਟਣੀ ਹੈ।
ਹੂੰ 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 ਹਾਂ, ਤੁਰਿਆ ਤਾਂ ਆਊ ਪਰ ਫਿਰ ਉਹ ਹੂੰ ਹੂੰ ਕਲੱਚ ਤੇ ਹੀ ਪੈਣਾ।
ਉਹ ਚਲਾਉਣ ਦਾ ਤਰੀਕਾ ਜਾਣੀ ਦੀ ਇੱਕ ਇਹ ਫਰਕ, ਇੱਕ ਹਾਫ ਕਲੱਚ ਦਾ ਘੱਟ ਤੋਂ ਘੱਟ ਯੂਜ਼ ਕਰੋ, ਮਤਲਬ ਆਮ ਪਲਾਓ ਤੇ ਲੋਕ ਕਰਦੇ ਆ ਬਹੁਤ, ਜਾਂ ਮੱਕੀ ਵਾਲੇ ਪਲਾਂਟਰ ਆ ਉਹ ਤੇ ਬਹੁਤ ਅੱਧੇ ਕਲੱਚ ਤੇ ਨੱਪ ਕੇ ਆਪਾਂ ਟਰੈਕਟਰ ਐਂ ਘੁਮਾ ਲੈਂਦੇ ਆ।
ਹੂੰ ਹੂੰ ਉਹਦੇ ਨਾਲੋਂ ਗੇਅਰ ਮਤਲਬ ਸ਼ਿਫਟ ਕਰ ਲਓ।
ਗੇਅਰ ਸ਼ਿਫਟ ਕਰੋ ਜੇ ਕਲੱਚ ਦੀ ਲਾਈਫ ਵਧਾਉਣੀ ਆ, ਨਹੀਂ ਵਧਾਉਣੀ ਤਾਂ ਆਪਦੀ ਮਰਜ਼ੀ ਆ, ਉਹ ਤਾਂ ਤੁਹਾਡਾ ਸਵਾਦ ਆ, ਲਈ ਚੱਲੋ।
ਹਾਂ,
ਹਾਂ, ਪਰ ਚਲਾਉਣ ਦਾ ਤਰੀਕਾ ਇੱਕ।
ਕਿਉਂਕਿ ਇਹ ਨਾ ਦਿੱਕਤ ਇਹ ਆਪਾਂ ਤੁਹਾਨੂੰ ਤਾਂ ਹੀ ਮੈਂ ਪੁੱਛਿਆ, ਕਈ ਵੀਰ ਨਾ ਜਿਵੇਂ ਹੁਣ ਟਰੈਕਟਰ ਬਾਬੇ ਦੀ ਮਿਹਰ ਨਾਲ ਅੱਜ ਦੀ ਡੇਟ 'ਚ ਓਕੇ ਆ, ਬਹੁਤ ਵਿਕ ਰਿਹਾ, ਤੇ ਕਲੱਚ ਨਵੇਂ ਨਵੇਂ ਵੀਰ ਕਹਿੰਦੇ ਯਾਰ ਕਲੱਚ
ਹਾਂ ਹਾਂ ਬਹੁਤ, ਹਾਂਜੀ ਹਾਂ ਜੀ ਹਾਂ, ਬਹੁਤ ਬਹੁਤ ਲੋਕਾਂ ਦੇ ਸੌ ਸੌ ਘੰਟੇ ਜਿਹੜਾ ਆਉਂਦੇ ਲੋਕ। ਹਾਂ ਹਾਂ, ਮੈਂ ਆਉਂਦੀ ਆ, ਆਪਣੇ ਕੋਲ ਬੰਦੇ ਆਉਂਦੇ ਆ, ਪਰ ਉਹ ਜਦੋਂ ਪੁੱਛੀਦਾ ਹੁਣ ਉਹ 'ਚ ਦੋ ਫਰਕ ਆ, ਜਿਵੇਂ ਬਵੰਜਾ ਆਸ ਆ, ਹੁਣ ਤਕਰੀਬਨ ਨੱਬੇ ਪਰਸੈਂਟ ਲੋਕ ਪਾਵਰ ਵਧਾਈ ਫਿਰਦੇ ਆ ਉਹਦੀ, ਠੀਕ ਹੈ।
ਡਾਹ ਦੇ ਨਾ, ਬਾਅਦ ਚੋਂ ਤੁਸੀਂ ਫਿਰ ਉਹਨਾਂ ਨੂੰ ਸਮਝਾ ਕੇ ਭੇਜਦੇ ਹੋ। ਹੂੰ ਹੂੰ ਹਾਂ
ਅੱਛਾ, ਉਹਨੇ ਆਟੋਮੈਟਿਕਲੀ ਜਦੋਂ ਪਾਵਰ ਵਧਾ ਦੋਗੇ ਤਾਂ ਗੇਅਰ ਵੱਡਾ ਲੈਣਾ। ਹੁਣ ਗੇਅਰ ਵੱਡਾ ਲੈਣਾ ਟਰੈਕਟਰ ਨੇ, ਆਪਾਂ ਗੇਅਰ ਤਾਂ ਵੱਡਾ ਪਾ ਲਿਆ, ਪਰ ਇੰਪਲੀਮੈਂਟ ਰਿਕਮੈਂਡ ਨਹੀਂ ਕਰਦਾ।
ਹੂੰ ਹੂੰ
ਹਲ ਹੁਲ ਤੁਸੀਂ ਚੌਦਾਂ ਪੰਦਰਾਂ ਦੇ ਨਹੀਂ ਚਲਾ ਸਕਦੇ, ਉਹ ਚਲਾਓਗੇ ਤੇ ਟਰੈਕਟਰ ਤਾਂ ਭੱਜਿਆ ਫਿਰੂਗਾ, ਲੱਗੂਗਾ ਤੁਹਾਨੂੰ, ਪਰ ਉਹ ਕਲੱਚ ਤੇ ਹੀ ਜ਼ੋਰ ਪੈਣਾ ਉਹਦਾ।
ਹੂੰ
ਆ ਆ ਆ ਪੰਗਾ ਇਹਦਾ,
ਮੇਨ ਜ਼ੋਰ ਇੰਜਨ ਤੇ ਗੇਅਰ ਨੂੰ ਕਨੈਕਟ ਕਲੱਚ ਨੇ ਕਰਨਾ ਤੇ ਵਿੱਚ ਮਸਲੇ ਤਾਂ ਉਹਨੇ ਗਾ।
ਮਸਲਾ ਮਸਲਾ ਜਾਣਾ ਹੀ ਉਹਨੇ। ਜਦੋਂ ਸਹੀ ਮੈਚ ਨਹੀਂ ਕਰੂਗਾ ਰੇਸ਼ੋ, ਟਾਇਰਾਂ ਦੀ ਰੇਸ਼ੋ, ਪਾਵਰ ਦੀ ਰੇਸ਼ੋ, ਸਪੀਡ ਦੀ ਰੇਸ਼ੋ, ਇੰਪਲੀਮੈਂਟ ਦੀ ਰੇਸ਼ੋ ਨਹੀਂ ਮੈਚ ਕਰੂ, ਤਾਂ ਕਿਤੇ ਨਾ ਕਿਤੇ ਨੁਕਸਾਨ ਕਰੂਗਾ ਨਾ ਉਹ ਘੁਮਾ ਕੇ।
ਹਾਂ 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 ਕਰੂ। ਇਹਦੇ ਨਾਲ ਬਾਈ ਜੀ ਫਿਰ ਡੀਜ਼ਲ ਦਾ ਵੀ ਫਰਕ ਪਊਗਾ।
ਬਿਲਕੁਲ ਪਊਗਾ। ਤੁਸੀਂ ਜੇ ਅੰਡਰਲੋਡ ਟਰੈਕਟਰ ਚਲਾਓਗੇ, ਸਹੀ ਆਰਪੀਐਮ ਤੇ ਚੱਲੇ, ਤਾਂ ਹਰ ਟਰੈਕਟਰ ਹੀ ਡੀਜ਼ਲ 'ਚ ਫਰਕ ਪਊਗਾ, ਗੱਲਾਂ ਜੌਂਡੀਅਰ ਨਹੀਂ।
ਹੂੰ ਹੂੰ ਕੋਈ ਵੀ ਇੰਪਲੀਮੈਂਟ ਆ, ਕੋਈ ਵੀ, ਉਹਨੂੰ ਆਪਾਂ ਅੰਡਰਲੋਡ ਹੀ ਚਲਾਉਣਾ।
ਹੂੰ ਬਹੁਤ ਵਧੀਆ ਰਹੂਗਾ ਜਿੰਨਾ ਟਰੈਕਟਰ ਅੰਡਰਲੋਡ ਚੱਲੂਗਾ ਬਾਈ।
ਹੂੰ
ਹੁਣ ਵੱਡੇ ਟਰੈਕਟਰ ਆ, ਜਿਵੇਂ ਮੈਂ ਅੱਗੇ ਵੀ ਗੱਲ ਕਰਾਂ, ਸਾਡੇ ਜੇਡੀ ਲਿੰਕ ਲੱਗਿਆ ਇਹ 'ਚ, ਇਹਦੇ 'ਚ ਵੀ ਲੱਗਿਆ ਹੋਇਆ ਜੇਡੀ ਲਿੰਕ।
ਹੂੰ ਹੂੰ ਇਹਦੇ 'ਚ ਵੀ ਆਉਂਦਾ।
ਉਹ ਤਕਰੀਬਨ ਜਦੋਂ ਲੈਪਟਾਪ ਲਾਉਂਦੇ ਆ, ਤੁਹਾਨੂੰ ਸਾਰੇ ਦੱਸ ਦਿੰਦਾ ਕਿੰਨੇ ਪਾਵਰ ਤੇ ਚੱਲਿਆ। ਤਾਂ ਮੋਸਟਲੀ ਟਰੈਕਟਰ ਅੰਡਰਲੋਡ ਹੀ ਚੱਲ ਰਹੇ ਆ ਆਪਣੇ, ਸੱਤਰ ਸੱਠ ਸੱਤਰ ਤੋਂ ਉੱਪਰ ਜਾਂਦਾ ਨਹੀਂ ਕੋਈ, ਸੱਤਰ ਪਰਸੈਂਟ ਲੋਡ, ਬਸ ਇੰਨਾ ਕੀ ਲੋਡ ਚਲਾ ਰਹੇ ਆ।
ਹੂੰ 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 ਠੀਕ ਹੈ ਜੀ। ਤੀਹ ਪਰਸੈਂਟ ਟਰੈਕਟਰ ਵਿਹਲਾ ਰਹਿੰਦਾ।
ਵਿਹਲਾ ਵਿਹਲੇ ਹੀ ਇੰਨੇ ਕੀ ਚਲਾ ਰਹੇ ਆ।
ਹਾਂ।
ਪਰ ਹੁਣ ਕਈ ਬੰਦੇ ਹੈ ਵੀ ਇਹ ਲਹੂ ਪੀ ਰਹੇ ਟਰੈਕਟਰ ਦਾ ਵੀ ਐਨ ਸਿਰਾ ਸਿਰਾ ਕਰਾਉਣਾ, ਉਹ ਜਦੋਂ ਸਿਰੇ ਤੇ ਜਾਂਦੇ ਆ ਫਿਰ ਉਹ ਨੁਕਸਾਨ ਕਰਦਾ। ਆਹ ਚੱਕਰ, ਅੰਡਰਲੋਡ ਚੱਲੋਗੇ ਡੀਜ਼ਲ ਵੀ ਘਟੂਗਾ, ਲਾਈਫ ਕਲੱਚ ਦੀ ਵੀ ਵਧੀਆ, ਟਰੈਕਟਰ ਦੀ ਵੀ ਵਧੀਆ, ਤੁਹਾਡੀ ਭੰਨ ਤੋੜ ਵੀ, ਮੇਨਟੇਨੈਂਸ ਵੀ, ਸਾਰੀਆਂ ਚੀਜ਼ਾਂ ਦੀ ਕਮੀ ਰਹੂਗੀ ਟਰੈਕਟਰ ਦੀ।
ਹੂੰ ਹੂੰ ਆ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਕਈ ਵੀਰ ਹੈਗੇ ਆ, ਆਪਾਂ ਦੇਖਦੇ ਹਾਂ ਜ਼ਿਮੀਂਦਾਰ ਵੀਰ ਨਵਾਂ ਟਰੈਕਟਰ ਲੈ ਕੇ ਕਈਆਂ ਨੂੰ ਆਦਤ ਹੁੰਦੀ ਨਾ ਵੀ ਖੋਲਣਾ, ਅਖਬਾਰ ਲਾਤਾ
ਹਾਂਜੀ ਹਾਂਜੀ ਹਾਂ ਹਾਂ
ਵੀ ਮੈਂ ਇਹਨੂੰ ਗਰਮ ਕਰਨਾ ਇੱਕ ਵਾਰੀ, ਬਾਅਦ ਚ ਟਿਕ, ਉਹ ਕਰਨਾ ਚਾਹੀਦਾ ਕਿ ਨਹੀਂ?
ਜਿਹੜਾ ਬਈ ਅਸੀਂ ਹੁਣ ਜੌਨ ਡੀਅਰ ਚ ਕਹਿੰਦੇ ਆ ਵੀ ਪਹਿਲੇ ਜਦੋਂ ਤੁਸੀਂ ਪਹਿਲੇ ਦਸ ਵੀਹ ਘੰਟੇ ਚਲਾਉਣਾ ਟਰੈਕਟਰ, ਉਹਨੂੰ ਫੁੱਲ ਲੋਡ ਤੇ ਚਲਾਓ, ਗਰਮ ਕਰਨਾ ਜ਼ਰੂਰੀ ਨਹੀਂ ਹੈ।
ਹੂੰ ਨਾਰਮਲ ਆਪੇ ਹੁੰਦਾ ਹੋਵੇ, ਅਖਬਾਰ ਕਬੂਰ ਨਹੀਂ ਲਾਉਣਾ।
ਹੂੰ ਨਹੀਂ, ਆਪੇ ਹੋ ਜਾਣਾ ਉਹਨੇ। ਨਹੀਂ ਨਹੀਂ, ਜਦੋਂ ਤੁਸੀਂ ਫੁੱਲ ਲੋਡ ਤੇ ਚਲਾਓਗੇ ਇੰਜਨ ਆਪੇ ਹੋ ਜਾਣਾ।
ਹੂੰ
ਅਖਬਾਰ ਲਾਉਣ ਨਾਲ ਕਈ ਵਾਰੀ ਅਣਗਹਿਲੀ ਹੋ ਜਾਂਦੀ ਹੈ, ਵੱਧ ਸੇਕ ਲੱਗ ਜਾਂਦਾ ਬਾਈ ਜੀ, ਉਹ ਨੁਕਸਾਨ ਕਰ ਜਾਂਦਾ ਟਰੈਕਟਰ ਦੀ ਲਾਈਫ, ਇੰਜਨ ਦੀ ਲਾਈਫ ਘੱਟ ਜਾਊਗੀ।
ਹਾਂ ਹੂੰ ਹੂੰ ਹਾਂ
ਉਸ ਟਾਈਮ ਤਾਂ ਨਹੀਂ ਪਤਾ ਲੱਗੂਗਾ ਤੁਹਾਨੂੰ, ਪਰ ਉਹ ਜਦੋਂ ਪੰਜ ਦਸ ਹਜ਼ਾਰ ਘੰਟਾ ਚੱਲ ਗਿਆ ਟਰੈਕਟਰ ਫਿਰ ਦੱਸੂਗਾ।
ਫੇਰ ਦੱਸੂਗਾ।
ਹਾਂ, ਉਸ ਟਾਈਮ ਨਹੀਂ ਕੋਈ ਮਹਿਸੂਸ ਨਹੀਂ ਹੋਣਾ ਤੁਹਾਨੂੰ, ਹਾਂ ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ, ਪਰ ਨਹੀਂ, ਉਹ ਬਿਲਕੁਲ ਗਲਤ ਆ।
ਉਦੋਂ ਆਪਾਂ ਨੂੰ ਐਂ ਦਿਲ ਨੂੰ ਹੋਣਾ ਵੀ ਮੈਂ ਖੋਲਤਾ। ਹਾਂ ਹਾਂ
ਕਿਉਂਕਿ ਪ੍ਰੋਬਲਮ ਇਹ ਹੈ, ਜਿਹੜੇ ਸੈਂਸਰ ਆ, ਜਦੋਂ ਨੂੰ ਸੈਂਸਰ ਨੇ ਤੇਲ ਦਾ ਦੱਸਿਆ ਆ, ਪਾਣੀ ਦਾ ਦੱਸਿਆ ਟੈਂਪਰੇਚਰ, ਹਨਾ, ਮੰਨ ਲਓ ਉਹ ਗਰਮ ਦਾ ਸਿਗਨਲ ਦਿੱਤਾ, ਤੇ ਤੁਸੀਂ ਉਸ ਟਾਈਮ ਬਰਫ਼ ਤਾਂ ਪਾ ਦੇਣੀ ਇਹ 'ਚ, ਹਨਾ।
ਹੂੰ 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 ਨਹੀਂ, ਹਾਂ ਸਹੀ ਗੱਲ ਹੈ ਜੀ।
ਮੰਨ ਲਓ ਮੈਂ ਤੁਹਾਨੂੰ ਉਦਾਹਰਨ ਦਿੰਦਾ ਵੀ ਇੱਕ ਸੌ ਵੀਹ ਡਿਗਰੀ ਤੇ ਚਲਿਆ ਗਿਆ, ਹੁਣ ਤੁਸੀਂ ਦੇਖ ਲਿਆ ਇੱਕ ਸੌ ਵੀਹ ਤੇ ਗਰਮ ਹੋ ਗਿਆ, ਹਨਾ, ਤੁਸੀਂ ਠੰਡਾ ਕਰ ਲਿਆ, ਕੋਸ਼ਿਸ਼ ਕੀਤੀ, ਪਰ ਜਿਹੜਾ ਲੋਹਾ ਵਾ ਉਹਨੇ ਹਜੇ ਸਟਾਰਟ ਹੋਇਆ ਗਰਮ ਹੋਣਾ ਉਹ, ਠੀਕ ਹੈ, ਉਹ ਠੰਡਾ ਹੋਣ ਨੂੰ ਟਾਈਮ ਲਊਗਾ।
ਹਾਂ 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 ਹੂੰ ਹਾਂ
ਸਮਝ ਗਏ ਗੱਲ? ਉਹ ਤਾਂ ਹੈ ਨਹੀਂ ਵੀ ਪਰੇ ਥੱਲੇ ਕੀਤੀ ਟੈਂਪਰੇਚਰ ਥੱਲੇ ਆ ਗਿਆ, ਉਹਨੇ ਦਸ ਪੰਦਰਾਂ ਮਿੰਟ ਲੈਣੇ ਆ।
ਸਮਝ ਗਿਆ।
ਉਹ ਦਸ ਪੰਦਰਾਂ ਮਿੰਟਾਂ ਦੇ ਵਿੱਚ ਉਹ ਇੰਜਨ ਦਾ ਨੁਕਸਾਨ ਕਰ ਜਾਂਦਾ, ਪਿਸਟਨ ਆ, ਪਿਸਟਨ ਨੁਕਸਾਨ ਕਰ ਜਾਂਦਾ ਓਵਰਹੀਟ ਹੋ ਕੇ, ਤਾਂ ਲਾਈਫ ਘੱਟ ਜਾਂਦੀ ਹੈ ਉਹਦੀ।
ਲੈਣੇ ਆ। ਹੂੰ ਇੱਕ ਹਿਸਾਬ ਦਾ ਜਿਵੇਂ ਆਪਾਂ ਲੋਹਾ ਝੰਡਦੇ ਆ, ਲਾਲ ਹੋ ਗਿਆ ਤੇ ਉਹ।
ਆਹ ਚੱਕਰ। ਹਾਂ, ਉਹ ਟਾਈਮ ਲੱਗਦਾ ਠੰਡਾ ਹੋਣ ਨੂੰ, ਠੰਡਾ ਹੋਣ ਨੂੰ ਵੀ ਟਾਈਮ ਲੱਗਣਾ।
ਹਾਂ
ਇਹ ਤਾਂ ਹੈ ਨਹੀਂ ਵੀ ਨਾਲ ਹੀ ਠੰਡਾ ਕਰਤਾ, ਨਾਲ ਹੀ ਗਰਮ ਕਰਤਾ, ਇਹ ਤਾਂ ਹੈ ਨਹੀਂ। ਉਹ ਜੇ ਹੁਣ ਲੋਹਾ ਗਰਮ ਐਨ ਆਪਾਂ ਹੀਟ ਸੱਟਿਆ ਹੋਇਆ ਪੂਰਾ, ਮਤਲਬ ਉਹਨੇ ਐਨ ਆਪਾਂ ਵੀਹ ਕਿਤੇ ਫੜ ਲਿਆ, ਵੀਹ ਤੋਂ ਉਹਨੂੰ ਘਟਾਉਣਾ ਸ਼ੁਰੂ ਕਰਾਂਗੇ ਤਾਂ ਇੱਕਦਮ ਨਹੀਂ ਘਟੂਗਾ।
ਹੂੰ ਹੂੰ ਨਹੀਂ ਘਟੂਗਾ, ਟਾਈਮ ਲੱਗੂ।
ਉਹ ਇਹ ਉੱਪਰ ਜਾ ਰਿਹਾ ਹੈ, ਉੱਪਰ ਜਾ ਰਿਹਾ ਆਪ।
ਹਾਂ, ਫਿਰ ਤਾਂ ਆਪਦੀ ਮਰਜ਼ੀ ਨਾਲ ਘਟੂ ਹਨਾ।
ਹਾਂ, ਫਿਰ ਉਹ ਪੰਜ ਦਸ ਮਿੰਟ 'ਚ ਪਾਣੀ ਠੰਡਾ ਮਿਲੂ ਉਹਨੂੰ, ਫਿਰ ਥੱਲੇ ਆਉਣਾ ਸ਼ੁਰੂ ਹੋਊਗਾ।
ਹਾਂ ਹਾਂ
ਪੰਜ ਸੱਤ ਮਿੰਟ 'ਚ ਹੀ ਉਹ ਉੱਪਰ ਜਾਣਾ ਸਟਾਰਟ ਹੋਇਆ, ਵੀਹ ਤੋਂ ਸਟਾਰਟ ਹੋਇਆ, ਉਹ ਤੀਹ ਚਾਲੀ ਤੇ ਚਲੇ ਜਾਣਾ ਉਹਨੇ, ਆਟੋਮੈਟਿਕਲੀ ਚਲੇ ਜਾਣਾ।
ਚਲੇ ਜਾਣਾ।
ਇਹ ਤਾਂ ਟੈਕਨੀਕਲ ਗੱਲ ਹੈ ਨਾ।
ਹਾਂ,
ਹਾਂ, ਇਹ ਚੱਕਰ ਹੈ।
ਤੇ ਇੱਕ ਚੀਜ਼ ਹੋਰ ਬਾਈ ਜੀ, ਨਵਾਂ ਟਰੈਕਟਰ ਲੈ ਲਿਆ, ਮੈਂ ਲੈ ਲਿਆ, ਕਿਸੇ ਵੀ ਜ਼ਿਮੀਂਦਾਰ ਵੀਰ ਨੇ ਲੈ ਲਿਆ,
ਜੀ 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 ਜੀ
ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਜੀ।
ਜੀ
ਜ਼ਿਮੀਂਦਾਰ ਵੀਰ ਕਹਿੰਦੇ ਖੁੱਲਿਆ, ਜਿਹਨੂੰ ਆਪਾਂ ਕਹਿ ਦਿੰਨੇ ਆ, ਹੁੰਦਾ ਨਾ ਦਿਮਾਗ 'ਚ ਵੀ ਇਹ ਟਰੈਕਟਰ।
ਹਾਂ। ਆ ਇਹ ਇਹ ਥੋੜਾ ਜਿਹਾ ਨਾ ਬਾਈ, ਪਤਾ ਕੀ ਆ, ਜਿਹੜੇ ਪੁਰਾਣੇ ਟਰੈਕਟਰ ਸੀ ਨਾ, ਲੋਕਾਂ ਦੇ ਦਿਮਾਗ 'ਚ ਐ ਹੁੰਦਾ ਸੀ ਵੀ ਜਿਹੜਾ ਖੁੱਲਿਆ ਨਹੀਂ ਉਹ ਵਧੀਆ, ਵੀ ਇਹ ਤਾਂ ਬਹੁਤ ਵਧੀਆ, ਵੀ ਸਾਡੇ ਚਾਬੀ ਨਹੀਂ ਲੱਗੀ, ਐ ਨਹੀਂ ਲੱਗੇ।
ਹੂੰ ਹਾਂ, ਅੱਜ ਤੱਕ ਚਾਬੀ ਨਹੀਂ ਲੱਗੀ। ਹਾਂ।
ਪਰ ਮੈਂ ਨਹੀਂ ਉਹ ਗੱਲ ਨੂੰ ਮੰਨਦਾ। ਮੈਂ ਇਹ ਗੱਲ ਨੂੰ ਮੰਨਦਾ ਵੀ ਟਰੈਕਟਰ ਟੈਕਨੀਕਲੀ ਫਿੱਟ ਹੋਵੇ, ਮਕੈਨੀਕਲੀ ਫਿੱਟ ਹੋਵੇ, ਟਰੈਕਟਰ ਚਾਹੇ ਦਸ ਵਾਰੀ ਖੁੱਲ ਜੇ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਪ੍ਰੋਬਲਮ ਉੱਥੇ ਆਉਂਦੀ ਆ ਵੀ ਜੇ ਇੱਕ ਪ੍ਰੋਬਲਮ ਤੁਹਾਨੂੰ ਬਾਰ-ਬਾਰ ਆ ਰਹੀ ਆ, ਉਹ ਉਹ ਮਾੜੀ ਆ।
ਹੂੰ ਹਾਂ, ਉਹ ਮਾੜੀ ਹੈ।
ਹਾਂ, ਮੰਨ ਲਓ ਵੀ ਇੱਕ ਇੱਕ ਕੋਈ ਪ੍ਰੋਬਲਮ ਆ ਗਈ, ਮੈਂ ਉਦਾਹਰਨ ਦਿੰਦਾ ਵੀ ਕੋਈ ਕੋਈ ਬੈਰਿੰਗ ਟੁੱਟ ਗਿਆ ਜਾਂ ਬੈਰਿੰਗ ਦੀ ਆਵਾਜ਼ ਕਰਨ ਲੱਗ ਗਿਆ, ਆਪਾਂ ਬੈਰਿੰਗ ਪਾਤਾ ਇੱਕ ਵਾਰੀ, ਦੁਬਾਰਾ ਨਹੀਂ ਹੋਣੀ ਚਾਹੀਦੀ,
ਹੂੰ ਹੂੰ ਕੋਈ ਵੀ। ਹਾਂ ਹਾਂ ਹੂੰ ਹੂੰ ਦੁਬਾਰਾ ਨਹੀਂ ਆਉਣੀ ਚਾਹੀਦੀ। ਹਾਂ।
ਨਹੀਂ ਹੋਣੀ ਚਾਹੀਦੀ। ਫਿਰ ਕੋਈ ਟਰੈਕਟਰ 'ਚ ਕੋਈ ਨੁਕਸ ਨਹੀਂ ਇਹਦਾ ਮਤਲਬ, ਠੀਕ ਹੈ।
ਹੂੰ
ਇੱਕ ਵਾਰੀ ਹੋ ਸਾਰਾ ਕਿਸੇ ਬੈਰਿੰਗ 'ਚ ਮੈਨੂਫੈਕਚਰਿੰਗ ਡਿਫੈਕਟ ਹੋਵੇ, ਫਿਟਿੰਗ ਕਰਨ 'ਚ ਕੋਈ ਪ੍ਰੋਬਲਮ ਆ, ਕੋਈ ਵੀਹ ਗੱਲਾਂ ਹੋ ਸਕਦੀਆਂ ਉਹ 'ਚ, ਹਨਾ।
ਹੂੰ
ਆਪਾਂ ਕੱਢਤੀ, ਦੁਬਾਰਾ ਨਹੀਂ ਹੋਣੀ ਚਾਹੀਦੀ, ਰੀਸੈਂਟਲੀ ਨਹੀਂ ਹੋਣੀ ਚਾਹੀਦੀ।
ਹੂੰ ਵੀ ਜੇ ਦੁਬਾਰਾ ਆ ਰਹੀ ਏ ਫਿਰ ਕੰਮ ਖਰਾਬ।
ਐ ਨਹੀਂ ਹੈਗਾ ਵੀ ਅੱਜ ਚੱਲਿਆ ਪਰਸੋਂ ਨੂੰ ਫੇਰ ਉਹੀ ਚੀਜ਼ ਖਰਾਬ ਆ, ਫੇਰ ਇਹਦਾ ਮਤਲਬ ਵੀ ਟਰੈਕਟਰ 'ਚ ਨੁਕਸ ਆ, ਹਨਾ।
ਹਾਂ,
ਜਿਹੜੀ ਚੀਜ਼ ਵਾਰੀ ਵਾਰੀ ਖਰਾਬ ਹੋ ਰਹੀ ਹੈ ਤਾਂ ਨੁਕਸ ਕੋਈ ਜਾਂ ਕੋਈ ਨਾ ਕੋਈ ਮੈਨੂਫੈਕਚਰਿੰਗ ਡਿਫੈਕਟ ਆ ਚੀਜ਼ 'ਚ, ਫਿਰ ਹੋਰ ਚੀਜ਼ ਬਦਲੋ ਨਾਲ।
ਨੁਕਸਾ। ਹਾਂ।
ਇਹ ਨਹੀਂ ਵੀ ਇਕੱਲਾ ਬੈਰਿੰਗ ਹੀ ਪਾਈ ਜਾਓ ਵਾਰੀ ਵਾਰੀ ਜਾਂ ਇਕੱਲੀ ਸੀਲ ਹੀ ਪਾਈ ਚੱਲੋ, ਫਿਰ ਇਹ ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਹੂੰ ਹੂੰ
ਫਿਰ ਉਹਦਾ ਮਤਲਬ ਉਹਨੂੰ ਗਾਂਹ ਸੁੱਟਣ ਦੀ ਲੋੜ ਆ ਦੂ ਗਾਂਹ ਕੁਛ ਆਹ ਆ ਜਿਹੜਾ ਗੱਲ ਆ।
ਫਿਰ ਉਹਦਾ। ਹਾਂ
ਬਾਕੀ ਟਰੈਕਟਰ Ranjodh ਵੀਰ ਸਾਰਾ ਕੱਲਾ ਕੱਲਾ ਪੁਰਜਾ ਹੀ ਜੋੜਿਆ ਹੋਇਆ ਇਹ ਇਹ ਜੋੜਿਆ ਵੀ ਬੰਦਿਆਂ ਨੇ ਹੀ ਹੈ, ਜੋੜਿਆ ਵੀ ਬੰਦਿਆਂ ਨੇ ਹੀ ਹੈ।
ਹਾਂ, ਅਸਕਰ ਤਾਂ ਹਾਂ ਬੰਦਿਆਂ ਨੇ ਜੋੜਿਆ।
ਇਹ ਨਾ ਇਹ ਨਾ ਹਿਸਾਬ ਤਾਂ ਨਿਕਲਦਾ ਕਦੋਂ ਵੀ ਇਹ ਇਹ ਖੁੱਲ ਗਿਆ ਤਾਂ ਮਾੜਾ ਵਾ।
ਹਾਂ ਹਾਂ
ਬਸ ਇਹ ਹੈ ਵੀ ਦੁਬਾਰਾ ਫਿੱਟ ਕਰਨ ਵਾਲਾ ਬੰਦਾ ਟ੍ਰੇਨਡ ਹੋਵੇ, ਹਨਾ, ਇਹ ਅਣਜਾਣ ਮਿਸਤਰੀ ਨਾ ਹੋਵੇ।
ਹੂੰ ਹੂੰ
ਇਹ ਚੀਜ਼ਾਂ ਦਾ ਫਰਕ ਜ਼ਰੂਰ ਹੈਗਾ।
ਹੂੰ ਹਾਂ
ਤੋ ਮੈਂ ਖੋਲ੍ਹਣ ਵੇਲੇ ਉਹ ਦੇਖਣਾ ਵਾ ਵੀ ਕਿੰਨੇ ਖੋਲ੍ਹਣ 'ਚ ਨੁਕਸਾਨ ਤਾਂ ਨਹੀਂ ਕਰਤਾ ਉਹਨੇ, ਕਈ ਮਾੜੇ ਚਾਬੀਆਂ ਪਾਨੇ ਪਾ ਕੇ ਨਾਟੀ ਤਾਂ ਨਹੀਂ ਗੋਲ ਕਰਤੇ ਪਤੰਦਰ ਨੇ, ਮਤਲਬ ਇਹ ਚੀਜ਼ਾਂ ਦਾ ਇਫੈਕਟ ਹੈ।
ਹੂੰ ਨਾਟੀ। ਹਾਂ।
ਉਹ ਤੁਸੀਂ ਜਦੋਂ ਵਧੀਆ ਏਜੰਸੀ ਆਓਗੇ, ਟੂਲ ਵਧੀਆ ਹੋਵੇ ਤਾਂ ਮਤਲਬ ਨਹੀਂ ਬਾਈ ਜੀ ਟਰੈਕਟਰ ਦਾ ਪਤਾ ਵੀ ਲੱਗ ਜਾ ਖੁੱਲੇ ਦਾ, ਨਹੀਂ ਪਤਾ ਲੱਗਦਾ, ਕਿਉਂਕਿ ਉਹ ਉਹੀ ਨਵਾਂ ਫਿੱਟ ਕੀਤਾ ਉਵੇਂ ਅਸੀਂ ਕਰਤਾ।
ਹੂੰ ਵੈਰੀ ਗੁੱਡ। ਹੂੰ ਹਾਂ, ਕੰਪਨੀ ਤੁਹਾਨੂੰ ਵੀ ਉਹੀ ਟੂਲ ਦਿੰਦੀ ਆ,
ਹਾਂ, ਪ੍ਰੋਬਲਮ ਉੱਥੇ ਹੋਣੀ ਆ। ਹਾਂ, ਟੂਲ ਮਾੜਾ ਯੂਜ਼ ਕਰੋਗੇ, ਮਿਸਤਰੀ ਮਾੜਾ ਹੋਊ, ਅਨਟ੍ਰੇਨਡ ਹੋਊ, ਥੋੜੇ ਛਣੀਆਂ ਮਾਰੂ, ਫਿਰ ਉਹ ਪਤਾ ਲੱਗ ਹਾਂ, ਫਿਰ ਉਹ ਵਧੀਆ ਨਹੀਂ ਲੱਗਦਾ, ਫਿਰ ਆਪੇ ਪਤਾ ਲੱਗ ਜਾਣਾ, ਦੇਖਣ ਵਾਲੇ ਵੀ ਦੱਸ ਦੇਣਾ ਯਾਰ ਇਹ ਤਾਂ ਖੁੱਲਿਆ ਹੋਇਆ।
ਉਹਦੇ ਕਿਨਾਰੀ ਭੁਰ ਜਾਣੀ।
ਹਾਂ,
ਇੱਕ ਚੀਜ਼ ਹੋਰ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਈ, ਨੰਨੂ ਆ ਜਾ, ਜਾਂ ਤੂੰ ਇੱਧਰ ਦੀ ਉੱਪਰ ਚੜ ਜਾ। ਆ ਜਾਓ ਬਾਈ ਜੀ ਇੱਧਰ।
ਹਾਂਜੀ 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 ਹਾਂਜੀ
ਆਹ ਦੇਖ ਰਿਹਾ ਮੈਨੂੰ ਦੋ, ਇਹ ਮੈਨੂੰ ਲੱਗਦਾ ਕਿਸੇ ਟਰੈਕਟਰ ਨੂੰ ਨਹੀਂ ਆਉਂਦੀ।
ਬਹੁਤ ਘੱਟ ਅੱਜ।
ਆ ਬਹੁਤ ਘੱਟ ਆ। ਇਹ ਵੱਡੀ ਹਾਰਸ ਪਾਵਰ ਚ ਆਉਂਦੇ ਸੀਗੇ ਅਸਲ 'ਚ ਨਾ ਪਹਿਲਾਂ, ਜਿਵੇਂ ਹੋਰ ਕੰਪਨੀਆਂ ਆਉਂਦੀਆਂ ਦੋ ਤਿੰਨ ਨੱਬੇ ਸੌ ਹਾਰਸ ਪਾਵਰ ਚ ਆਉਂਦੇ ਸੀਗੇ ਇਹ।
ਹਾਂਜੀ। ਹਾਂ।
ਇਹ ਅਸੀਂ ਸਪੈਸ਼ਲ ਕੰਪਨੀ ਨੂੰ ਕੀ ਆਇਆ, ਸਾਨੂੰ ਪ੍ਰੋਬਲਮ ਆਈ ਕਿਉਂਕਿ ਆਪਣੇ ਏਰੀਏ ਦੇ ਵਿੱਚ ਜਿਹੜੀਆਂ ਤਵੀਆਂ ਵਾ ਉਹ ਦੋ ਜੈਕ ਵਾਲੀਆਂ ਯੂਜ਼ ਕਰਦੇ ਆ।
ਹੂੰ ਹੂੰ ਡਬਲ ਜੈਕ ਆ ਗਈ।
ਹਾਂ, ਬਹੁਤ ਯੂਜ਼ ਆਪਣੇ ਏਰੀਏ 'ਚ, ਤੇ ਆਪ ਲੋਕਾਂ ਨੂੰ ਐਕਸਟਰਾ ਲਵਾਉਣਾ ਪੈਂਦਾ ਸੀ।
ਹੂੰ
ਐਕਸਟਰਾ ਤਾਂ ਲੱਗ ਜਾਂਦਾ, ਜਦੋਂ ਮਰਜ਼ੀ ਪੁਰਾਣੇ ਟਰੈਕਟਰ ਤੁਸੀਂ ਲਵਾ ਸਕਦੇ ਆ।
ਹੂੰ ਪੁਰਾਣੇ ਨੂੰ ਵੀ ਲੱਗ ਜਾਂਦਾ।
ਹਾਂ ਹਾਂ, ਇਹਨੂੰ ਜਿੰਨੇ ਮਰਜ਼ੀ ਲਾ ਸਕਦੇ ਆ। ਇੱਕ ਹੋਰ ਵੱਡੀ ਗੱਲ ਆ, ਚਾਰ ਚਾਰ ਲਵਾ ਲਓ ਚਾਹੇ ਇਹਨੂੰ।
ਅੱਛਾ
ਹਾਂ, ਆ ਮਤਲਬ ਜਿੰਨੀ ਜਿੰਨੀ ਇੱਥੇ ਤੱਕ ਸਪੇਸ ਆ ਨਾ, ਇੱਧਰ ਆਏ ਦਿਖਾ ਦਿੰਦੇ ਆ, ਇਹਦੇ ਨੂੰ ਇਹ ਵੀ ਅੱਜ ਕੱਢ ਦਿੰਦੇ, ਇੱਕ ਹੋਰ ਹੋਰ ਵੀ ਕੱਢ ਦਿੰਦੇ ਆ।
ਅੱਛਾ, ਜਿੰਨੇ ਮਰਜ਼ੀ ਲਾ ਲਓ। ਹੂੰ ਆਇਆ ਨੰਨੂ ਪਿੱਛੇ।
ਆਹ ਦੇਖੋ, ਆ ਇੱਧਰ ਆਓ ਉਹਨਾਂ ਨੂੰ ਦੇਖ, ਆ ਇੱਕ ਆਹ ਡਿਸਟ੍ਰੀਬਿਊਟਰ ਲੱਗਿਆ, ਇੱਕ ਆਹ ਆਹ ਪਲੇਟ ਆ ਉੱਤੇ ਹਨਾ।
ਹੂੰ ਆਹ ਦਿਖਾ ਵੀ। ਹੂੰ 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 ਹਾਂ,
ਇੱਥੇ ਇੰਨੀ ਫਾਸਲਾ ਨਾ ਜਿੱਥੇ ਤੱਕ ਆ ਇੱਧਰ ਨੂੰ ਜਿੰਨੇ ਮਰਜ਼ੀ ਲਾਈ ਚੱਲ।
ਜਿੰਨੇ ਮਰਜ਼ੀ ਲਈ ਚਲੋ।
ਹਾਂ, ਜਿੰਨੇ ਮਰਜ਼ੀ ਲਾ ਲਾ, ਜਿੰਨੀ ਲੋੜ ਆ ਲਾ ਲਾ, ਕੋਈ ਪ੍ਰੋਬਲਮ ਨਹੀਂ ਹੈਗੀ।
ਬੱਲੇ ਵੀ ਤੁਹਾਡੇ।
ਹਾਂ, ਵਾਹ, ਲੀਵਰ ਵਾਲਾ ਇਹਦੇ ਟੱਪ ਇਹਦੇ ਥੋੜਾ ਜਿਹਾ ਆਇਆ ਵਾ ਵੀ ਇਹਦਾ ਕਵਰ ਆ ਉੱਪਰ ਹਨਾ, ਇਹਦੇ ਉਹ ਮਾੜੇ ਜਿਹੇ ਲੀਵਰਾਂ ਵਾਸਤੇ ਥਾਂ ਬਣਾਉਣੀ ਪੈਣੀ ਆ।
ਹਾਂ ਹਾਂ,
ਬਵੰਜਾ ਦਸ ਚ ਕੋਈ ਲੋੜ ਨਹੀਂ, ਉਹਦੇ ਕਵਰ ਨਹੀਂ ਹੈਗਾ।
ਉਹਦੇ ਕਵਰ ਹੈ ਨਹੀਂਗਾ।
ਉਹਦੇ ਜਿੰਨੇ ਮਰਜ਼ੀ ਲਵਾਈ ਚਲੋ। ਪੁਰਾਣੇ ਟਰੈਕਟਰਾਂ ਤਰਵੰਜਾ ਦੇ ਚਾਰ ਪੰਜ, ਮੇਰੇ ਕਿਹਾ ਚਾਰ ਲੱਗ ਜਾਂਦੇ ਆ ਟੋਟਲ, ਇੰਨੇ ਅੱਠ ਨਿੱਪਲ ਲੱਗ ਜਾਂਦੇ।
ਤੇ ਇਹਦਾ ਪੰਪ ਇੰਨੀ ਝਾਲ ਚੱਲੂ
ਹਾਂ, ਪੰਪ ਬਹੁਤ ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ। ਉਹ ਇੱਕ ਟਾਈਮ ਚਾਰ ਥੋੜਾ ਯੂਜ਼ ਕਰਨੇ ਕਿਸੇ ਨੇ, ਕੱਲਾ ਕੱਲਾ ਯੂਜ਼ ਹੁੰਦਾ ਨਾ, ਹਰ ਕੱਲਾ ਕੱਲਾ ਯੂਜ਼ ਹੋਣਾ।
ਪੰਪ। ਹਾਂ, ਪਰ ਇੱਕ ਵਾਰੀ ਵਰਤ ਕੇ, ਹਾਂ
ਹਾਂ, ਪੰਪ ਵੈਸੇ ਬਹੁਤ ਵੱਡੇ ਆ, ਆਲਰੇਡੀ ਵੱਡੇ ਆ ਪੰਪ।
ਇੱਕ ਵਾਰੀ ਵਰਤ।
ਪੰਪ ਦੀ ਕੋਈ ਅੱਜ ਤੱਕ ਕੋਈ ਵੀ ਦਿੱਕਤ ਨਹੀਂ John Deere ਚ ਆਈ ਹਾਈਡ੍ਰੋਲਿਕ ਪੰਪ ਦੀ ਨਾ।
ਹੂੰ John Deere ਦਾ ਇੰਜਣ, ਜਿਵੇਂ ਤੁਸੀਂ ਅੱਗੇ ਗੱਲ ਦੱਸੀ ਵੀ ਜ਼ੋਰ ਮਾਰ ਜਾਂਦਾ ਤੇ ਕਲੱਚ ਪਲੇਟ ਦਾ ਫਿਰ ਉਹ ਜ਼ੋਰ ਆ ਜਾਂਦਾ ਇੰਜਨ ਨੂੰ।
ਹਾਂਜੀ ਹਾਂਜੀ, ਉਹ ਕਿਤੇ ਨਾ ਕਿਤੇ ਤਾਂ ਜਾਣਾ ਹੀ ਆ ਜੀ।
ਆਪਾਂ ਅੱਗੇ ਵੀਡੀਓ 'ਚ ਵੈਸੇ ਤਾਂ ਦੱਸਿਆ ਲਾਸਟ 'ਚ, ਇਹਨੂੰ ਪੂਰਾ ਨਾਪ ਤੋਲ ਕੇ, ਪੂਰਾ ਪਰਖ ਕੇ, ਸੂਈ ਦੇ ਨੱਕੇ 'ਚੋਂ ਲੰਘਾ ਕੇ ਫੇਰ ਇਹ ਮਿੱਥ ਬਣਦੇ ਕਾਹਤੋਂ ਆ ਬਾਈ ਜੀ ਕਿ ਜਿਹਦੀ ਚੜ੍ਹਾਈ ਹੁੰਦੀ ਉਹਦੀ ਨੈਗੇਟਿਵਿਟੀ ਵੀ ਹੋਣੀ ਆ?
ਹਾਂਜੀ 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 ਹਾਂਜੀ। ਨਹੀਂ ਨਹੀਂ, ਪਤਾ ਕੀ ਹੁੰਦਾ ਜੀ, ਦੇਖੋ ਤੈਨੂੰ ਮੈਂ ਇੱਕ ਹੁਣ ਉਦਾਹਰਨ ਦਿੰਦੇ ਆ, ਹੁਣ ਮੈਂ ਸਿਆਸੀ ਤੌਰ ਤੇ ਕਹਿ ਲੈਣਾ ਕੋਈ, ਮੈਂ ਕੋਈ ਲੀਡਰ ਵੱਡਾ, ਉਹ ਉਹਦੇ ਨਾਲ ਉਹਨੂੰ ਭੰਡਣਾ ਤਾਂ ਹੁੰਦਾ ਹੀ ਆ।
ਹੂੰ ਹਾਂਜੀ ਹਾਂਜੀ। ਹਾਂ ਹਾਂ।
ਜਿਵੇਂ ਹੁਣ ਮੈਂ ਤੈਨੂੰ ਜਿਵੇਂ ਬਾਈ ਉਹ ਵੀ ਟਰੈਕਟਰ ਵਾਲਾ ਇੱਕ ਤੁਹਾਡੇ ਫਾਰਮ ਟਰੈਕ ਵਾਲਾ ਕਹਿੰਦਾ, ਪਾਵਰ ਟਰੈਕ ਵਾਲਾ ਬਾਈ, ਉਹ ਵੀ ਬਾਦਲਾਂ ਦੀ ਗੱਲ ਕਰਦਾ ਹੁੰਦਾ ਹੈ ਨਾ।
ਅੱਛਾ ਅੱਛਾ। ਹਾਂ ਹਾਂ
ਤੇ ਹੁਣ ਬਾਦਲ ਦੇ ਆਪਾਂ ਔਗਣ ਗਿਣਨ ਬਹਿ ਜਾਈਏ ਤਾਂ ਹਾਲਾ ਕੋਈ ਲੱਭਣਾ ਨਹੀਂ, ਫਿਰ ਕੋਈ ਤਾਂ ਲੱਭਣਾ ਨਾ ਉਹਦਾ ਹਨਾ।
ਹਾਂ। ਹੂੰ
ਜੇ ਉਹਦੇ ਕੰਮ ਗਿਣਨ ਲੱਗ ਜੇ ਤਾਂ ਕੰਮ ਤਾਂ ਉਹਦਾ ਮੁਕਾਬਲਾ ਹੀ ਕੋਈ ਨਹੀਂ ਹਨਾ, ਕੋਈ ਮੁਕਾਬਲਾ ਨਹੀਂ।
ਬਹੁਤ ਕੰਮ ਕੀਤੇ, ਬਹੁਤ। ਹੂੰ
ਤੇ ਹੁਣ ਉਹ 'ਚ ਨੁਕਸ ਲੱਭਣਾਂਗੇ ਫਿਰ ਇਹੋ ਜਿਹੇ ਲੱਭਣੇ ਜਿਹੜੇ ਜਿਹੜੇ ਹੁੰਦੇ ਨਹੀਂ ਪਰ ਬਣਾਉਣੇ ਪੈਂਦੇ ਆ, ਕ੍ਰੀਏਟ ਕਰਨੇ ਪੈਂਦੇ ਆ, ਕੰਪੀਟੀਸ਼ਨ ਕਰਨੇ ਪੈਂਦੇ ਆ।
ਬਣਾਉਣੇ, ਕ੍ਰੀਏਟ ਕਰਨੇ ਪੈਂਦੇ।
ਇਹ ਇਸ ਗੱਲੋਂ ਸਾਡੀ John Deere 'ਚ ਬਹੁਤ ਸਿਫਤ ਆ ਬਾਈ।
ਹੂੰ
ਕਦੇ ਵੀ ਕਹਿਣਗੇ ਈਵਨ ਕਦੇ ਇਹਨਾਂ ਨੇ ਡਾਟਾ ਡਿਸਪਲੇ ਨਹੀਂ ਕੀਤਾ ਵੀ ਫਲਾਣੇ ਟਰੈਕਟਰ ਨਾਲ ਕੰਪੇਅਰ ਕਰ ਦੋ ਐ ਨਾ ਨਾ।
ਹੂੰ
ਸਾਨੂੰ ਕਹਿਣ ਕੋਈ ਸਾਨੂੰ ਅੱਜ ਤੱਕ ਰੋਕਦੇ ਹੀ ਆ ਕੰਪਨੀ ਵੀ ਤੁਸੀਂ ਐਵੇਂ ਬਰਾਬਰ ਫਲਾਣੇ ਦੇ ਜਾ ਕੇ ਚਲਾਓ ਧੱਕਾ, ਨਾ ਨਾ, ਕੋਈ ਨਹੀਂ ਕਰਨਾ, ਲੋੜ ਹੀ ਨਹੀਂ, ਕੋਈ ਲੋੜ ਨਹੀਂ।
ਵੀ ਆਪਦਾ ਹੈ ਤੇ ਹੈ।
ਜਿਹੜਾ ਜਿਹੜਾ ਸਾਡਾ ਕਸਟਮਰ ਆ ਸਾਡਾ ਇਹ
ਤੁਹਾਡਾ ਕਸਟਮਰ ਵਾਕਈ ਪੱਕਾ।
ਆ ਨਹੀਂ, ਉਹ ਮਤਲਬ ਪੜ੍ਹੇ ਲਿਖੇ ਲੋਕ ਆ, ਟੈਕਨੀਕਲੀ ਜਿਹਨਾਂ ਬੰਦੇ ਨੂੰ ਸਮਝ ਆ ਬਾਈ, ਜਿਹਨੇ ਚਿਹਰਾ ਕਿਹੜਾ ਹੀ ਇੱਕ ਵਾਰੀ ਟਰੈਕਟਰ ਦੇਣਾ ਔਖਾ ਹੁੰਦਾ ਉਹਨੂੰ।
ਹਾਂ। ਹੂੰ
ਮੈਂ ਪਹਿਲੀ ਵਾਰੀ ਜਿਹਨੇ ਜੌਂਡੀਅਰ ਲੈਣਾ ਨਾ, ਉਹ ਥੋੜਾ ਜਿਹਾ ਉਹਨੂੰ ਵਹਿਮ ਜਿਹੇ ਹੁੰਦੇ ਥੋੜੇ ਜਿਹੇ ਹਨਾ ਬਈ।
ਹੂੰ ਹੂੰ ਵਹਿਮ ਤੁਹਾਨੂੰ ਦੱਸ ਹੀ।
ਹਾਂ, ਪਰ ਜਿਹਨੇ ਇੱਕ ਸੀਜ਼ਨ ਚਲਾ ਲਿਆ ਨਾ, ਜੇ ਤਾਂ ਜਾਂ ਤਾਂ ਵੇਚ ਜੂ ਉਹ ਸੌ ਘੰਟੇ ਤੋਂ ਪਹਿਲਾਂ ਹੀ, ਇਹ ਵੀ ਗਰੰਟੀ ਆ।
ਹਾਂ,
ਹਾਂ, ਵੇਚੇ ਕੁਝ ਲੋਕਾਂ ਨੇ, ਮੈਂ ਤੈਨੂੰ ਕਹਾਂ ਵੇਚ ਗਿਆ। ਆਪਣੇ ਜਗਰਾਉਂ 'ਚ ਚਾਰ ਪੰਜ ਟਰੈਕਟਰ ਦਸ ਸਾਲਾਂ 'ਚ ਇਹੋ ਜਿਹੇ ਹੋਏ ਆ ਜਿਹੜੇ ਸੌ ਘੰਟੇ ਤੋਂ ਪਹਿਲਾਂ ਹੀ ਵੇਚ ਗਏ ਲੋਕ।
ਐ ਹੀ ਹੁੰਦਾ। ਹੂੰ ਪਹਿਲਾਂ ਹੀ ਵੇਚ ਗਏ।
ਨਹੀਂ, ਉਹ ਕਹਿੰਦੇ ਨਾ ਵੀ ਆਪਣੇ ਫਿੱਟ ਨਹੀਂ ਹਨਾ, ਨਹੀਂ ਫਿੱਟ, ਚਲੋ।
ਹਾਂ, ਪਰ ਜਦੋਂ ਫਿਰ ਸੌ ਘੰਟੇ ਚੱਲ।
ਪਰ ਨੜਿਨਵੇਂ ਪਰਸੈਂਟ ਲੋਕ ਇੱਕ ਸੀਜ਼ਨ ਚਲਾ ਕੇ ਕਹਿਣਗੇ ਬਾਈ ਭੁੱਲੇ ਰਹੇ, ਇਹ ਗੱਲ ਕਹਿੰਦੇ ਆ ਵੀ ਭੁੱਲੇ ਰਹੇ।
ਹਾਂ, ਹੂੰ
ਐਵੇਂ ਲੋਕ ਕਹੀ ਜਾਂਦੇ ਯਾਰ ਤੇਲ ਖਾਂਦਾ, ਐਵੇਂ ਲੋਕ ਕਹੀ ਜਾਂਦੇ ਯਾਰ ਜੌਂਡੀਅਰ ਮਾੜਾ। ਠੀਕ ਹੈ ਬਾਈ, ਮਹਿੰਗਾ ਇਹ ਤਾਂ ਹੈਗਾ, ਵਧੀਆ ਚੀਜ਼ ਆ, ਮਹਿੰਗੀ ਮਿਲੂਗੀ ਮਿਲੂਗੀ, ਕੋਈ ਸ਼ੱਕ ਨਹੀਂ।
ਮਹਿੰਗਾ ਹੈਗਾ। ਹਾਂ
ਪਰ ਹਜੇ ਵੀ ਜੇ ਤੁਸੀਂ ਮਾਰਕੀਟ 'ਚ ਕੰਪੇਅਰ ਕਰਨ ਚਲੇ ਜਾਓ, ਸਾਡੇ ਬਰਾਬਰੀ ਵਿੱਚ ਹੀ ਜਾਂਦੇ ਚਾਰ ਪੰਜ, ਤਿੰਨ ਚਾਰ ਬ੍ਰਾਂਡ ਹੈ ਜੌਂਡੀਅਰ ਦੇ ਬਰਾਬਰੀ ਪੈਸੇ ਮੰਗੀ ਜਾਂਦੇ ਆ, ਪਰ ਟਰੈਕਟਰ ਸਾਡਾ ਮਹਿੰਗਾ, ਇਹ ਇਦੋਂ ਮਹਿੰਗਾ ਕੁਛ ਨਹੀਂ ਹੈ ਬਸ ਦੁਨੀਆ 'ਚ ਹੀ ਹੈ ਨਹੀਂ।
ਹਾਂ ਹਾਂ ਹੂੰ ਕੁਛ ਨਹੀਂ ਮਹਿੰਗਾ ਇਹਨਾਂ ਗੱਲਾਂ ਤੋਂ ਨਾ, ਪੰਪ ਡੈਂਸ ਉਹਦਾ
ਉਹ ਬਾਈ ਇਕੱਲਾ ਇਹ ਨਹੀਂ ਹੈ, ਤੁਸੀਂ ਦੁਨੀਆ ਵਰਲਡ 'ਚ ਕਿਤੇ ਵੀ ਚਲੇ ਜਾਓ, ਮਤਲਬ ਜੌਂਡੀਅਰ ਮਹਿੰਗੇ 'ਚ ਹੀ ਆਉਂਦਾ ਵਰਲਡ 'ਚ, ਹੋਰ ਕੰਟਰੀਆਂ 'ਚ ਵੀ ਮਹਿੰਗੇ, ਮਹਿੰਗਾ ਬ੍ਰਾਂਡ ਆ ਬਾਈ।
ਇੰਜਣ। ਹਾਂ, ਹੂੰ ਸਾਰੇ ਕਿਤੇ ਹੀ।
ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਕੰਪਨੀ ਹੈ ਬਾਈ ਜੀ, ਇਦੋਂ ਵੱਡੀ ਕੰਪਨੀ ਕੋਈ ਨਹੀਂ, ਕੁਆਲਿਟੀ ਇੱਕ ਨੰਬਰ ਆ।
ਹੂੰ
ਠੀਕ ਹੈ, ਕਾਰਨ ਕੀ ਆ ਬਾਈ? ਫੀਚਰ ਵਾਲੇ ਆ, ਸਿਆਪਾ ਇੱਥੇ ਪੈ ਜਾਂਦਾ।
ਹੂੰ
ਅਸੀਂ ਬੇਸ ਮਾਡਲ ਬਣਾਉਨੇ ਆ, ਇਹ 'ਚ ਆਉਂਦਾ ਵਾ, ਲੈਂਦਾ ਨਹੀਂ ਫਿਰ ਕੋਈ।
ਹੂੰ
ਫਿਰ ਜਦੋਂ ਜੌਂਡੀਅਰ ਲੈਣ ਆਉਂਦਾ, ਫਿਰ ਟਿਲਟ ਸਟੀਅਰਿੰਗ ਵੀ ਚਾਹੀਦਾ, ਬਟਨ ਵਾਲੀ ਲਿਫਟ ਵੀ ਚਾਹੀਦੀ ਆ, ਦੋ ਡਿਸਟ੍ਰੀਬਿਊਟਰ ਵੀ ਚਾਹੀਦੇ ਆ, ਫਿਰ ਰੇਟ ਕੰਪੇਅਰ ਕਰ ਲੈਂਦੇ ਆ ਉਹਦੇ ਨਾਲ ਜਿਹਦੇ ਚ ਆਉਂਦਾ ਕੁਛ ਨਹੀਂ।
ਜੀ ਚਾਹੁੰਦਾ ਕੋਈ ਨਹੀਂ।
ਇੱਥੇ ਮਾਰ ਖਾਂਦੀ ਨਾ ਨਹੀਂ। ਹੁਣ ਨਾ ਤਾਂ ਕਿਸੇ ਟਰੈਕਟਰ ਟਿਲਟ ਸਟੀਅਰਿੰਗ ਆਉਂਦੇ ਆ, ਨਾ ਬਟਨ ਵਾਲੀ ਇਲੈਕਟ੍ਰੋਨਿਕ ਲਿਫਟ ਆਉਂਦੀ ਆ, ਹਨਾ ਜੀ, ਨਾ ਡਿਸਟ੍ਰੀਬਿਊਟਰ ਦੋ ਆਉਂਦੇ ਆ, ਚਾਰ ਨਿੱਪਲ ਆਉਂਦੇ ਕਿਸੇ ਨਾ।
ਹਾਂ, ਨਹੀਂ ਆਉਂਦਾ। ਹਾਂ, ਆਪਣੇ ਤਾਂ ਦੂਜੇ ਮਾਡਲਾਂ ਨੂੰ ਪੀਟੀਓ ਵੀ ਆ ਗਈ ਬਟਨ ਤੇ।
ਹੂੰ ਹਾਂ, ਉਹ ਉਹੀ ਬਟਨ ਵਾਲੀ ਪੀਟੀਓ ਵੀ ਆਉਂਦੀ ਆ। ਮਤਲਬ ਫੀਚਰ ਮਹਿੰਗੇ ਨਾ ਚੀਜ਼।
ਹਾਂ,
ਹੁਣ ਜੇਡੀ ਲਿੰਕ ਹੈ, ਜੇਡੀ ਲਿੰਕ ਹੋਰ ਵੀ ਕਹਿੰਦੇ ਜੀਪੀਐਸ ਲੱਗਾ ਉਹਦੇ।
ਹੂੰ ਹੂੰ
ਸਾਡੇ 'ਚ ਇਹ ਫਰਕ ਹੈ ਵੀ ਜੋ ਟਰੈਕਟਰ 'ਚ ਪ੍ਰੋਬਲਮ ਆਉਣੀ ਹੈ ਸਾਨੂੰ ਮੈਸੇਜ ਆਉਂਦਾ, ਕਿਸੇ ਕੰਪਨੀ 'ਚ ਨਹੀਂ ਆਉਂਦਾ ਇਹ।
ਇੱਥੇ ਬੈਠਿਆਂ ਨੂੰ।
ਹਾਂ ਹਾਂ, ਤੇ ਤੁਹਾਡਾ ਗਰਮ ਹੋ ਗਿਆ, ਨੌ ਤੋਂ ਪੰਜ ਛੇ ਵਜੇ ਤੱਕ ਬੰਦਾ ਮੇਰਾ ਬੈਠਾ ਕੰਪਿਊਟਰ ਤੇ, ਉਹਨੂੰ ਉਹਦੇ ਕੰਪਿਊਟਰ ਤੇ ਆਣਾ ਵੀ ਭਾਈ ਰਣਜੋਤ ਸਿੰਘ ਦਾ ਟਰੈਕਟਰ ਗਰਮ ਹੋ ਰਿਹਾ ਜਾਂ ਆਹ ਪ੍ਰੋਬਲਮ ਆ।
ਅੱਛਾ, ਜਿਵੇਂ ਇਹ ਟਰੈਕਟਰ ਮੈਂ ਖਰੀਦ ਲਿਆ, ਜੇ ਕੋਈ ਮੈਨੂੰ ਪ੍ਰੋਬਲਮ ਉੱਥੇ ਆ ਗਈ। ਹਾਂ,
ਉਹਨੇ ਬੰਦੇ ਨੇ ਤੁਹਾਨੂੰ ਫੋਨ ਕਰਨਾ ਵੀ ਤੁਹਾਡੇ ਟਰੈਕਟਰ 'ਚ ਪ੍ਰੋਬਲਮ ਆ ਜੀ। ਕਿਸੇ ਕੰਪਨੀ 'ਚ ਨਹੀਂ ਹੈਗੀ ਇਹ, ਇਹ ਕਿਸੇ ਕੰਪਨੀ 'ਚ ਨਹੀਂ ਹੈਗੀ।
ਬੱਲੇ ਵੀ ਬੱਲੇ, ਕਿਸੇ 'ਚ ਵੀ ਨਹੀਂ ਹੈਗਾ ਤਾਂ ਮੈਨੂੰ ਵੀ ਅੱਜ ਹੀ ਪਤਾ ਲੱਗਾ।
ਹਾਂ, ਫੇਰ ਜੇ ਕੋਈ ਖੜ ਗਿਆ, ਅਸੀਂ ਸਾਨੂੰ ਪਤਾ ਲੈਣਾ ਵੀ ਇਹਦਾ ਨੁਕਸਾ, ਅਸੀਂ ਇੱਥੇ ਕੋਡ ਦੇਖ ਲੈਣਾ, ਅਸੀਂ ਸਮਾਨ ਦੇ ਕੇ ਪਹਿਲੇ ਭੇਜ ਦੇਣਾ ਵੀ ਆਹ ਬਦਲਿਆ ਉਹਦਾ।
ਹਾਂ ਹਾਂ,
ਇਹ ਇਹ ਉਹ ਕਿੱਥੇ, ਹਾਂ, ਪਹਿਲਾਂ ਜਾਊ, ਫਿਰ ਦੇਖੂ, ਫਿਰ ਬੰਦਾ ਸਮਾਨ ਲੈ ਕੇ ਜਾਊ।
ਹਲੇ ਮੇਰੇ ਕਾ ਫੋਨ ਫਾਨ ਕੱਢਦਾ ਫਿਰ ਇਹ ਤੋਂ। ਹਾਂ, ਤੁਹਾਨੂੰ ਆਲਰੇਡੀ ਪਤਾ ਇੱਥੇ।
ਨੜਿਨਵੇਂ ਪਰਸੈਂਟ ਉਹਨੂੰ ਪਤਾ ਹੁੰਦਾ ਵੀ ਆਹ ਇਹਦਾ ਆਹ ਸੈਂਸਰ ਖਰਾਬ ਹੋ ਗਿਆ, ਫਲਾਨੀ ਚੀਜ਼ ਖਰਾਬ ਹੋ ਗਈ ਤੇ ਬਦਲਿਆ ਬਸ। ਇਹ ਇਹ ਇਹਦੇ ਹੀ ਪੈਸੇ ਆ, ਪੈਸੇ ਇਹਦੇ ਹੀ ਆ ਨਾ, ਆਹੀ ਤਾਂ ਚੀਜ਼ ਆ।
ਫਿਰ ਉਹੀ ਗੱਲਾਂ ਆ ਗਈਆਂ ਨਾ, ਗੱਲਾਂ ਹੀ ਨੈਕਸਟ ਲੈਵਲ ਦੀਆਂ ਨੇ।
ਇਹਨੂੰ ਕਹਿੰਦੇ ਐਕਟਿਵ ਮੇਨਟੇਨੈਂਸ ਹੈ ਇਹ, ਬਿਲਕੁਲ ਹੀ ਹਰ ਟਾਈਮ ਤੁਹਾਡਾ ਟਰੈਕਟਰ ਜੁੜਿਆ ਕੰਪਨੀ ਨਾਲ।
ਕੰਪਨੀ ਨਾਲ।
ਕੰਪਨੀ 'ਚ ਉਹਦੀ ਅਲਰਟ ਅਲਰਟ ਆ ਜਾਂਦਾ ਉੱਤੇ।
ਹਾਂ,
ਅਲਰਟ ਤਿੰਨ ਤਰ੍ਹਾਂ ਦੇ ਆ, ਮਤਲਬ ਇੱਕ ਇਹ ਅਲਰਟ ਆ, ਕੋਈ ਅਲਰਟ ਆ ਜਾਊਗਾ ਵੀ ਟਰੈਕਟਰ ਨੂੰ ਕੋਈ ਪ੍ਰੋਬਲਮ ਨਹੀਂ।
ਸਮਝ ਗਿਆ। ਹਾਂ ਹਾਂ ਹੂੰ
ਇੱਕ ਆ ਗਿਆ ਵੀ ਥੋੜ੍ਹਾ ਜਿਹਾ ਮੀਡੀਅਮ ਆ, ਵੀ ਇਹ ਤੁਹਾਨੂੰ ਟਰੈਕਟਰ ਵੀ ਦੱਸੂਗਾ, ਪੰਦਰਾਂ ਸੌ ਚੱਕਰ ਤੇ ਆ ਜਾਊਗਾ, ਠੀਕ ਹੈ, ਟਰੈਕਟਰ ਨੂੰ ਨੁਕਸਾਨ ਨਾ ਹੋਵੇ।
ਹੂੰ ਹਾਂ,
ਇੱਕ ਰੈੱਡ ਆ ਗਿਆ, ਟਰੈਕਟਰ ਬੰਦ ਹੋ ਜਾਣਾ, ਖੜ ਜਾਣਾ। ਹਾਂ, ਬਸ ਤੁਹਾਨੂੰ ਟਾਈਮ ਦੇਊਗਾ ਰੈੱਡ ਦੇ ਕੇ, ਐਂ ਨਹੀਂ ਵੀ ਇੱਕਦਮ ਖੜ ਜਾਊਗਾ, ਟਾਈਮ ਦੇ ਖੜਾਉਣ ਨੂੰ।
ਖੜ ਜਾਣਾ ਜਮਾਂ ਹੀ। ਹਾਂ, ਉਹੀ ਤਿੰਨ ਲਾਟੀ ਹੋ ਗਏ।
ਹਾਂ, ਤਿੰਨੇ ਰੈੱਡ, ਯੈਲੋ ਤੇ ਔਰੇਂਜ ਆਉਂਦੇ ਆ ਤਿੰਨ ਆਉਂਦੇ ਅਲਰਟ ਇੱਦਾਂ।
ਹਾਂ, ਵੀ ਜੋ ਤਾਂ ਆਪਾਂ ਵਾ ਨਾ ਵੀ ਹੁਣ ਇਹਨੂੰ ਕਦੋਂ ਕਵਰ ਕਰ ਲੈਣਾ ਉਸ ਚੀਜ਼ ਨੂੰ।
ਹਾਂ, ਉਹ ਬਸ ਉਹ ਹਾਂ ਇਹ
ਪਰ ਆਹ ਮੈਨੂੰ ਬੜੀ ਵਧੀਆ ਗੱਲ ਲੱਗੀ ਤੁਹਾਡੀ ਵੀ ਤੁਹਾਨੂੰ ਵੀ ਇੱਥੇ ਪਤਾ ਲੱਗੀ ਜਾਂਦਾ ਸਾਰਾ ਕੁਝ।
ਹਾਂ ਸਾਡਾ ਬੰਦਾ ਬੈਠਾ, ਉਹਨੇ ਰੋਜ਼ ਸਵੇਰੇ ਆ ਕੇ ਖੋਲ ਲੈਂਦਾ ਸਿਸਟਮ, ਉਹ ਤੇ ਅਲਰਟ ਆਉਂਦਾ, ਤੁਹਾਨੂੰ ਦਿਖਾ ਵੀ ਦੂੰਗਾ ਸਿਸਟਮ ਤੇ ਆਏ ਵੀ ਪਏ ਹੁੰਦੇ ਆ।
ਹੂੰ ਅੱਛਾ,
ਕੋਈ ਕਈ ਵੈਸੇ ਹੀ ਆਉਂਦੇ ਰਹਿੰਦੇ ਆ ਵੀ ਇੱਕ ਸੈਕਿੰਡ ਲਈ ਕੋਈ ਆ ਗਿਆ, ਤੁਸੀਂ ਗਲਤ ਗੇਅਰ ਪਾ ਲਿਆ, ਗਲਤ ਗਲਤ ਆਰ ਪੀ ਐਮ ਤੇ ਚਲਾ ਲਿਆ, ਉਹ ਵੀ ਅਲਰਟ ਆ ਜਾਂਦੇ ਆ।
ਹਾਂ ਹੂੰ ਉਹ ਵੀ ਦੱਸ ਦਿੰਦਾ।
ਬੜੇ ਬੜੇ ਪੰਗੇ, ਬਹੁਤ ਕੁਝ ਦੱਸਦਾ ਜੀ ਇਹ। ਮਾੜਾ ਜਿਹਾ ਥੋੜ੍ਹੀ ਦੇਰ ਲਈ ਪਾਣੀ ਆ ਗਿਆ ਵਿੱਚ, ਉਹਨੇ ਉਹਦੀ ਅਲਰਟ ਦੱਸ ਦੇਣਾ।
ਹਾਂ,
ਉਹ ਕਈ ਵਾਰੀ ਇੱਕ ਦੋ ਮਿੰਟ ਬਾਅਦ ਨਿਕਲ ਜਾਂਦਾ ਪਾਣੀ, ਥੱਲੇ ਬਹਿ ਗਿਆ।
ਪਾਣੀ ਵਾਲੀ ਗੱਲ ਆਪਾਂ ਇੱਕ ਵੀਡੀਓ 'ਚ ਵੈਸੇ ਦੱਸੀ ਸੀ, ਅੱਜ ਫੇਰ ਦੱਸ ਦਿਓ, ਸੀ ਆਰ ਡੀ ਦੀ।
ਹਾਂਜੀ ਹਾਂਜੀ ਹਾਂ, ਸੀ ਆਰ ਡੀ ਦੇ ਹੁਣ ਸੈਪਰੇਟਰ, ਵਾਟਰ ਸੈਪਰੇਟਰ ਲਾਤਾ ਸੀ, ਪਹਿਲਾਂ ਦੇ ਨਹੀਂ ਆਉਂਦਾ ਸੀਗਾ।
ਅੱਛਾ ਅੱਛਾ, ਪਹਿਲਾਂ ਨਹੀਂ ਸੀ ਆਉਂਦਾ,
ਹਾਂ, ਜਿਹਦੇ ਨਹੀਂ ਲੱਗਿਆ ਉਹ ਲਵਾ ਲੈਣਾ। ਇਹ ਤੇਰਾਂ ਸੌ ਰੁਪਏ ਦੀ ਕਿੱਟ ਹੈ ਇਹ, ਤੇਰਾਂ।
ਜਿਹੜੇ ਵੀਰ ਪਹਿਲਾਂ ਲੈ ਗਏ ਆ ਉਹ ਲਵਾ ਲੈਣ।
ਹਾਂ ਹਾਂ, ਜਿਹਦਾ ਰਹਿ ਗਿਆ, ਕਈਆਂ ਦੇ ਪਹਿਲਾਂ ਨਹੀਂ ਲੱਗੇ ਹੋਏ ਕੁਛ ਦੇ।
ਹੂੰ
ਤੇ ਬਾਕੀ ਜੇ ਤੁਸੀਂ ਪਾਣੀ ਤੇਲ ਵਧੀਆ ਪਾਉਂਦੇ ਫਿਰ ਤਾਂ ਨਹੀਂ ਪ੍ਰੋਬਲਮ ਆਉਂਦੀ, ਪਰ ਹੁਣ ਜਿਹੜੇ ਟੈਂਕੀਆਂ 'ਚ ਪਾਉਂਦੇ ਆਪਾਂ, ਉਹਦੇ 'ਚ ਪ੍ਰੋਬਲਮ, ਉਹਦੇ 'ਚ ਦਿੱਕਤ ਆਉਂਦੀ ਆ ਫਿਰ।
ਹੂੰ ਫਿਰ ਦਿੱਕਤ ਆ,
ਉਹ ਫਿਰ ਇਹ ਝੁਕ ਪਾਣੀ ਇਹਦੇ 'ਚ ਆਇਆ।
ਉਦੋਂ ਚੰਗਾ ਸਰਵਿਸ ਕਰਾਉਣਾ ਯਾਰ, ਲਵਾ ਹੀ ਲਿਓ, ਕਿੱਡੀ ਗੱਲ ਆ ਕਿਤੇ।
ਹਾਂ, ਇਹ ਲਵਾ ਲਓ, ਬਹੁਤ ਬਹੁਤ ਕੁਛ ਵੀ ਨਹੀਂ ਹੋਈ, ਕੁਛ ਵੀ ਨਹੀਂ।
ਹਾਂ,
ਇਹ ਨੱਬੇ ਪਰਸੈਂਟ ਪ੍ਰੋਬਲਮ ਚੱਕ ਦਿੰਦਾ ਪਾਣੀ ਦੀ ਇਹ।
ਕਿਉਂਕਿ ਪਾਣੀ ਤਾਂ ਆਉਂਦਾ ਹੀ ਆਉਂਦਾ ਆਪਣੇ।
ਹਾਂ, ਪਾਣੀ ਆਪਾਂ ਜਦੋਂ ਟੈਂਕ ਆਪਾਂ ਆਪਦੇ ਘਰ ਦੇ ਟੈਂਕ 'ਚ ਪਾਉਂਦੇ ਆ, ਪੰਪ ਵੀ ਕਈ ਵਾਰੀ ਘੱਟ ਯੂਜ਼ ਵਾਲੇ ਪੰਪ ਆ, ਜਿਹਦੇ ਤੇਲ ਘੱਟ ਵਿਕਦਾ, ਉਹ ਉਹਨਾਂ 'ਚ ਵੀ ਪਾਣੀ ਉਹਦੇ 'ਚ ਵੀ ਪਾਣੀ ਆਉਂਦਾ ਜ਼ਿਆਦਾ, ਇਹ ਚੀਜ਼ ਦਾ ਫਰਕ
ਹੂੰ ਹੂੰ ਆਹੋ, ਆਪਾਂ ਦੱਸਿਆ ਸੀ। ਹੂੰ ਤੇ ਬਾਈ ਜੀ ਇਹ ਵਾਲਾ ਮਾਡਲ ਈਜ਼ੀ ਮਿਲੀ ਜਾਊਗਾ,
ਨਹੀਂ। ਇਹ ਇੱਕ ਮਹੀਨੇ ਦੀ ਬੁਕਿੰਗ ਚੱਲੂਗੀ, ਵੀ ਵੀ ਟੂ ਮਹੀਨਾ ਕੁ ਤਾਂ, ਹਾਂ ਮਹੀਨਾ ਲੱਗਿਆ ਕਰੂਗਾ।
ਇਹਦੀ ਚੱਲੂਗੀ, ਤੇ ਇਹਦੀ ਟੂ ਵੀਲ ਵੀ ਮਿਲੂ,
ਹਾਂ, ਟੂ ਵੀਲ ਵੀ ਮਿਲੂਗਾ, ਟੂ ਵੀਲ ਵੀ ਮਿਲੂ, ਫੋਰ ਵੀਲ ਵੀ ਮਿਲੂਗਾ, ਦੋਨੇ ਮਿਲਣਗੇ ਜੀ।
ਫੋਰ ਵੀ ਮਿਲੂਗਾ।
ਹਾਂ, ਇਹਦੇ ਇਹਦੇ 'ਚ
ਲਓ ਜੀ, ਬਾਕੀ ਤਾਂ ਆਪਾਂ ਸਾਰਾ ਕੁਝ ਦੱਸਿਆ ਹੀ ਆ ਨਾ ਬਾਈ ਜੀ।
ਬਾਕੀ ਸਾਰਾ ਕੁਝ ਸੇਮ ਆ, ਕੋਈ ਫਰਕ ਨਹੀਂ ਜੀ, ਬਾਕੀ ਕੋਈ ਫਰਕ
ਹੂੰ ਇਹਨਾਂ ਨੂੰ ਦਿਖਾ ਦੇ ਇੱਕ ਵਾਰੀ ਜਿਹੜੇ ਵੀਰਾਂ ਨੇ ਕੋਈ ਨਵੇਂ ਜੁੜੇ ਆਪਣੇ ਨਾਲ।
ਹੂੰ
ਇਹ ਟਰੈਕਟਰ ਦੀਆਂ ਮੇਨ ਫੰਕਸ਼ਨ ਹੀ ਵੈਸੇ ਤਾਂ ਸਾਰੇ ਦੱਸੇ ਹੋਏ, ਅੱਜ ਤਾਂ ਨਹੀਂ ਅਸੀਂ ਜ਼ਿਕਰ ਕਰਿਆ ਵੀ ਪਹਿਲਾਂ ਅਸੀਂ ਦੱਸ ਚੁੱਕੇ ਹਾਂ, ਬਹੁਤ ਵਾਰੀ ਦੱਸਤੇ।
<laughs> ਬਹੁਤ ਵਾਰੀ ਦੱਸਤੇ ਆਪਾਂ।
ਹਾਂ, ਗੇਅਰਾਂ ਦੀਆਂ ਸਪੀਡਾਂ ਚਾਰ ਆ ਗਈਆਂ।
ਹਾਂ, ਪੁਰਾਣੀ ਪੁਰਾਣੀ ਵੀਡੀਓ ਦੇਖ ਲੈ ਕਿਸੇ ਨੇ ਦੇਖਣੀ
ਹਾਂ, ਪੁਰਾਣੀ ਵੀਡੀਓ ਦੇਖ ਲਿਓ, ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ। ਬਾਈ ਜੀ ਜੇ ਕਿਸੇ ਨੇ ਆਪਣਾ ਟਰੈਕਟਰ ਰਿਵਰਸ ਵੀਡੀਓ ਲੈਣਾ ਮਿਲ ਜੂ?
ਆ, ਮਿਲ ਜੂਗਾ।
ਰਿਵਰਸ ਵੀ ਮਿਲ ਜੂ।
ਹਾਂ, ਮਿਲ ਜੂਗਾ।
ਜੇ ਕਿਸੇ ਨੇ ਪੰਜ ਸੌ ਚਾਲੀ ਦੇ
ਵੀ ਟੂ ਚ ਮੇਰੇ ਖਿਆਲ ਚੈੱਕ ਕਰਨਾ ਪਊਗਾ, ਵੀ ਵਨ ਚ ਤਾਂ ਆਉਂਦਾ ਹੀ ਸੀਗਾ।
ਵੀ ਵਨ ਚ ਆਉਂਦਾ ਸੀ, ਉਹ ਕੋਈ ਗੱਲ ਨਹੀਂ, ਤੁਸੀਂ ਹਾਂ ਤੁਸੀਂ ਕਰ ਲਿਓ।
ਹਾਂ, ਵੀ ਟੂ ਚ ਮੈਨੂੰ ਚੈੱਕ ਕਰਨਾ ਪਊ ਲਾਂਚ ਲਾਂਚ ਹੋ ਗਿਆ ਕਿ ਨਹੀਂ ਹੋ ਗਿਆ। ਹਾਂ, ਰਿਵਰਸ ਵਾਲਾ ਡਬਲ ਹੋ ਜਾਂਦਾ, ਡਬਲ ਵਾਲਾ ਰਿਵਰਸ ਨਹੀਂ ਹੁੰਦਾ ਜੇ ਕਰਾਉਣਾ ਹੋਵੇ ਆਪ।
ਰਿਵਰਸ ਵਾਲਾ ਡਬਲ ਹੋ ਜਾਂਦਾ।
ਕੋਈ ਵੀ ਰਿਵਰਸ ਪੀਟੀਓ ਟਰੈਕਟਰ ਆ ਜੌਂਡੀਅਰ, ਉਹਨੂੰ ਡਬਲ ਪੀਟੀਓ ਜਦੋਂ ਮਰਜ਼ੀ ਕਰ ਲਓ, ਗਰਾਰੀਆਂ ਚੇਂਜ ਕਰਕੇ ਦਿਓ, ਕੋਈ ਵੱਡਾ ਕੰਮ ਨਹੀਂ।
ਹਾਂ ਓਕੇ ਬਾਈ ਜੀ, ਆਹ ਗੱਲ ਵੀ ਨਾ ਬੜੀ ਤੁਹਾਡੀ ਬਹੁਤ ਵਧੀਆ ਲੱਗਦੀ ਹੈ ਤੁਹਾਡੀ, ਨਹੀਂ ਚਲੋ ਕੰਪਨੀ ਦੀ ਲਾ ਲਓ ਵੀ ਪਤੰਦਰਾਂ ਨੇ ਕੋਈ ਛੱਡੀ ਨਹੀਂ ਕਮੀ ਯਾਰ, ਜੇ ਤੁਸੀਂ ਉਹਨੂੰ ਉਹ ਕਰਨਾ ਉਹ ਕਰ ਲਓ, ਉਹਨੂੰ ਉਹ।
<laughs> ਹਾਂ, ਨਹੀਂ ਵਧੀਆ। ਹਾਂ, ਕੋਈ ਮੋਡੀਫਿਕੇਸ਼ਨ ਜਿੰਨੀ ਜੌਂਡੀਅਰ ਚ ਹੁੰਦੀ ਹੈ ਬਹੁਤ ਸੌਖੀ ਹੈ, ਬਹੁਤ ਸੌਖੀ ਹੈ।
ਹੂੰ
ਤੁਹਾਨੂੰ ਕਦੇ ਐ ਨਹੀਂ ਬਰਾਰ ਗਰਾਰੀਆਂ ਲੱਗ, ਜੌਂਡੀਅਰ ਚੀਜ਼ ਤੁਹਾਨੂੰ ਓਰੀਜਨਲ ਸਮਾਨ ਹੀ ਇੰਨਾ ਮਿਲ ਜਾਣਾ ਜਿਹੜਾ ਕੋਈ ਪਾ ਕੇ ਤੁਸੀਂ ਮੋਡੀਫਾਈ ਕਰ ਲਵੋ।
ਹੂੰ
ਤੁਹਾਨੂੰ ਐ ਨਹੀਂ ਭੱਜਣ ਦੀ ਲੋੜ ਦੇਸੀ ਗਰਾਰੀਆਂ ਬਣਾਉਣ ਦੀ, ਆਹ ਜੁਗਾੜ ਕਰ ਲਿਆ। ਬਹੁਤ ਬਹੁਤ ਕੁਛ ਆ ਜੌਂਡੀਅਰ।
ਲੋੜ ਹੀ ਨਹੀਂ।
ਤੁਸੀਂ ਬੈਠੋ ਨਾ, ਸਪੀਡਾਂ ਅੰਤ ਹੀ ਨਹੀਂ, ਸਪੀਡਾਂ ਕਿੰਨੀਆਂ ਪਈਆਂ, ਜਿਹੜੀ ਮਰਜ਼ੀ ਬਣਾਓ, ਇਹ ਲੋੜ ਪਵੇ। ਲੋਕ ਦਿਮਾਗ ਲਾਉਣ, ਗੱਲ ਹੀ ਕੁਛ ਨਹੀਂ।
ਹੂੰ
ਤੂੰ ਕਹਿ ਸੀ ਵੀ ਮੈਨੂੰ ਆਹ ਚਾਹੀਦੀ ਬਈ, ਥੋੜਾ ਮੱਥਾ ਮਾਰੀ ਕਰਨੀ ਪੈਂਦੀ, ਲੱਭ ਦਾਂਗੇ।
ਉਹੀ
ਪੁਰਾਣੇ ਟਰੈਕਟਰਾਂ 'ਚ ਆਉਂਦੀਆਂ ਹਰੇ 'ਚ ਬਹੁਤ।
ਉਹ ਬਣ ਜਾਂਦੀ ਸਪੀਡ।
ਹਾਂ, ਸਪੀਡ ਗੇਅਰ ਪੇਅਰ ਉਹੀ ਪੈ ਜਾਂਦਾ ਵੀਰ।
ਬਾਈ ਨੇ ਪੀਲੀ ਦੀ ਰੇਟ ਵੀ ਦੱਸਿਆ ਸੀ, ਮੋਡੀਫਿਕੇਸ਼ਨ ਦਾ ਵੀ, ਕੇਮ ਕੂਮ ਦਾ ਜੋ ਵੀ ਏ, ਕੁਛ ਨਹੀਂ ਹੈਗਾ ਵੀ ਉਹ ਜਾਇਜ਼ ਹੀ ਆ ਕੰਮ।
<laughs> ਆ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਸਸਤਾ ਸਮਾਨ ਆ, ਸਸਤਾ ਹੀ ਹੈ ਬਈ, ਕੁਛ ਨਹੀਂ।
ਇਹ ਵਹਿਮ ਵੀ ਅਸੀਂ ਕੱਢਿਆ ਹੋਇਆ ਵੈਸੇ ਤਾਂ।
ਹਾਂ, ਕੋਈ ਐਵੇਂ ਲੋਕ ਕਰੀ ਜਾਂਦੇ ਆ ਮਹਿੰਗਾ ਮਹਿੰਗਾ, ਕੁਛ ਵੀ ਨਹੀਂ ਹੈ,
ਹਾਂ, ਕੱਲੀ ਕੱਲੀ ਚੀਜ਼ ਦਾ ਬਾਈ ਜੀ ਆਪਾਂ ਤਾਂ ਰੇਟ ਦੱਸਤਾ ਇੱਕ ਹਿਸਾਬ ਦਾ, ਇੰਜਨ ਪਿਸਟਨ ਸਭ ਕੁਝ ਦੱਸਤਾ।
ਬਹੁਤ ਬਹੁਤ ਸਸਤਾ ਬਈ। ਹਾਂ ਹਾਂ ਠੀਕ ਆ, ਕੁਛ ਚੀਜ਼ਾਂ ਮਹਿੰਗੀਆਂ ਹੁੰਦੀਆਂ, ਉਹਦਾ ਉਹਦਾ ਕਾਰਨ ਆ। ਹੁਣ ਜਿਵੇਂ ਇਹ ਲਾਈਟ ਬਾਹਰੋਂ ਆਉਂਦੀ ਆ, ਇਹ ਚਾਰ ਹਜ਼ਾਰ ਦੇ ਨੇੜੇ ਆ ਇਹ ਐਲ ਈ ਡੀ ਦੀ ਲਾਈਟ, ਇਹ ਮਹਿੰਗੀ ਆ।
ਹੂੰ ਇਹਦੀ ਕੁਆਲਿਟੀ ਫਿਰ ਉਨੀ ਹੋਊ।
ਹਾਂ, ਪਰ ਇਹਦੀ ਕਾਰ ਜੋ ਤੁਸੀਂ ਕਾਰ ਦੀ ਲਾਈਟ ਪੰਦਰਾਂ ਵੀਹ ਹਜ਼ਾਰ ਦੀ ਆਉਂਦੀ ਆ, ਉਦੋਂ ਵੱਧ ਲਾਈਟ ਆ ਇਹਦੀ।
ਹਾਂ, ਇਹਦੀ
ਹਾਂ, ਕਾਰਾਂ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਐਲ ਈ ਡੀ ਲਾਈਟਾਂ, ਹਾਂ, ਤੇ ਤੁਸੀਂ ਉਦੋਂ ਉਹਦੇ ਬਰਾਬਰ ਖੜਾ ਕੇ ਦੇਖ ਲਿਓ, ਘੱਟ ਨਹੀਂ ਹੋਊਗੀ, ਇੱਕੀ ਉੱਨੀ ਨਹੀਂ ਹੁੰਦੀ, ਇੱਕੀ ਹੋਊਗੀ।
ਆਉਂਦੀਆਂ ਇੱਕ ਹੀ ਹੋਊਗੀ।
ਹਾਂ, ਦੁਬਾਰਾ ਲਾਈਟ ਲਾਉਣ ਦੀ ਹੋਰ ਲੋੜ ਨਹੀਂ ਹੈ ਮੂਹਰੇ ਕੋਈ ਟਰੈਕਟਰ ਨੂੰ, ਵਾਹ ਐਲ ਈ ਡੀ ਇਹ ਇੰਨਾ ਚਾਨਣਾ ਇਹਦਾ।
ਲਓ ਜੀ, ਅੱਜ ਅਸੀਂ ਬਾਈ ਜੀ ਦਾ ਇੰਨਾ ਕੀ ਸਮਾਂ ਲੈਣਾ, ਕਬੂਲਿਓ ਤੁਸੀਂ ਸਾਡਾ ਇੰਨਾ ਕੁ ਸਮਾਂ। ਤੇ ਜੇ ਤੁਹਾਡਾ ਹੋਰ ਕੋਈ ਸਵਾਲ ਜਾਂ ਸੁਝਾਅ ਆਇਆ, ਉਹ ਗੱਲ ਫਿਰ ਉੱਥੇ ਆ ਜਾਂਦੀ ਸਾਡੀ ਹੈਗੀ ਉਹੀ ਘਰ ਵਾਲੀ ਗੱਲ, ਤੇ ਆਪਾਂ ਫਿਰ ਬਾਈ ਜੀ ਨੂੰ ਘੇਰ ਲਾਂਗੇ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ
ਤੇ ਦੋ ਸਾਨੂੰ ਅੱਜ ਲਈ ਆਗਿਆ ਇੱਕ ਵਾਰੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਵੱਧ ਘੱਟ ਸ਼ਬਦ ਲਈ ਮਾਫੀ ਆ।
ਧੰਨਵਾਦ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।